ਓਹੋ, ਮਸਾਂ ਕੰਮ ਨਿਬੇੜ ਕੇ ਆਈ ਆਂ ਨੀ, ਕੰਮ ਕਿਹੜਾ ਮੁੱਕਣ ਚ ਆਉਂਦੇ ਹੈਗੇ। ਇੰਨਾ ਟਾਈਮ ਹੋ ਗਿਆ, ਦੱਸ ਮਸਾਂ ਨਿਬੜੇ ਹੈਗੇ। ਚੱਲ ਆ ਵੀ ਸੌਂ ਗਿਆ ਜਵਾਕ ਜਿਹਾ। ਭੂਆ ਵੀ ਵਧੀਆ ਟਿਕੀ ਪਈ ਹੈਗੀ, ਛੇੜਾ ਛੇੜੀ ਨਹੀਂ ਤਾਂ ਕਰਾ ਹੀ ਜਾਂਦੀ ਕਿਸੇ ਨਾ ਕਿਸੇ ਕੰਮ ਤੇ। ਚਲ ਵਧੀਆ, 2 ਮਿੰਟ ਆਰਾਮ ਕਰ ਲੂੰਗੀ। ਆਰਾਮ ਲੈਣ ਨੂੰ ਕਿਹੜਾ ਦੱਸ ਟਾਈਮ ਹੈਗਾ ਮੈਨੂੰ ਇੱਥੇ ਰੈਸਟ ਕਰਨ ਨੂੰ? ਕਿਹੜਾ ਆਰਾਮ ਕਰਾਂ ਮੈਂ ਇੱਥੇ ਹੁਣ? ਜੇ ਹੁਣ ਉਠਾਊਂਗੀ ਤਾਂ ਫਿਰ ਆਖੂਗੀ ਉਹ ਕਰ ਲਓ, ਉਹ ਕਰ ਲਓ। ਐਂ ਭਾਲਦੀ ਆ ਚੰਗਾ ਚੋਖਾ ਖਾਣ ਨੂੰ ਵੀ, ਪਹਿਨਣ ਨੂੰ ਵੀ ਹੋਵੇ। ਚੱਲ ਹੁਣ ਮੈਂ ਇਹਨੂੰ ਛੇੜਦੀ ਨਹੀਂ ਹੈਗੀ, ਬੁਲਾਉਂਦੀ ਨਹੀਂ ਹੈਗੀ, ਸੁੱਤੀ ਰਹਿਣ ਦੇ ਪਰੇ ਇਹਨੂੰ। ਹੋਰ ਉਹੀ 2 ਮਿੰਟ ਆਪ ਕੋਈ ਆਰਾਮ ਕਰ ਲੈਂਦੀ ਹੈਗੀ। ਨਹੀਂ ਇੰਨੇ ਚ ਬਸ ਚਾਹ ਦਾ ਟਾਈਮ ਹੋ ਜਾਊਗਾ ਹੁਣ, ਫਿਰ ਆਖੂਗੀ ਬਣਾ ਲਓ ਕੁਛ ਖਾਣ ਨੂੰ ਚਾਹ ਨਾਲ। ਪਰੇ ਸੁੱਤੀ ਰਹਿਣ ਦੇ, ਬੁਲਾਉਂਦੀ ਨਹੀਂ ਹੈਗੀ ਮੈਂ ਤਾਂ ਇਹਨੂੰ ਹੁਣ।
ਨੀ ਕਿਰਨਾ ਆਈ ਨਹੀਂ ਹੈਗੀ। ਮੈਂ ਤਾਂ ਕਿਹੜੇ ਵੇਲਿਆਂ ਦੀ ਪਈ ਆਂਗੀ। ਕਿਰਨਾ ਆਈ ਨੀ ਕੋਠੇ ਤੇ ਕੰਮ ਨਿਬੇੜ ਕੇ। ਕਿੱਧਰ ਗਈ ਕਿਰਨਾ? ਆਏ ਹਾਏ, ਆਏ ਵੇ ਰੱਬਾ, ਆਏ ਹਾਏ, ਮੈਂ ਤਾਂ ਪੈ ਗਈ, ਵਾਹਵਾ ਚਿਰ ਦੀ ਪਈ ਆਂਗੀ ਹਨਾ। ਨੀ ਕਿਰਨਾ ਪਈ ਆ ਤੂੰ, ਹੈਂ? ਲੈ, ਉਹ ਪਈ ਆ ਗਈ ਕੁੜੇ। ਲੈ, ਐਂ ਨੀ ਆਖਿਆ ਵੀ ਭੂਆ ਚਾਹ ਦੀ ਘੁੱਟ ਪੀ ਲੈ, ਚਾਹ ਵੀ ਨੀ ਕਰਕੇ ਲਿਆਈ ਹੈਗੀ। ਲੈ, ਮੈਂ ਤਾਂ ਸੁਭਾਅ ਪਿਆ ਹੋਇਆ ਹੈਗਾ, ਘੁੱਟ ਚਾਹ ਪੀਨੀ ਆਗੀ। ਲੈ ਦੱਸ। ਨੀ ਕਿਰਨਾ, ਕਿਰਨਾ ਨੀ।
ਆ ਉੱਠ ਖੜੀ।
ਲੈ ਉੱਠਦੀ ਆ ਹੁਣ, ਸੁਣਦੀ ਨਹੀਂ ਹੈਗੀ।
ਕੀ ਹੈ ਨੀ ਭੂਆ?
ਨੀ ਤੂੰ ਚੁੱਪ ਕਰਕੇ ਆ ਕੇ ਪੈ ਗਈ, ਚਾਹ ਦੀ ਘੁੱਟ ਤਾਂ ਕਰ ਲਿਆਉਂਦੀ।
ਹਲੇ ਕਿਹੜਾ ਟਾਈਮ ਹੋਇਆਗਾ ਚਾਹ ਦਾ?
ਟਾਈਮ ਕੁੜੇ, ਕੰਮ ਨਿਬੇੜ ਕੇ ਰੋਟੀ ਖਾ ਕੇ 10, 11 ਕੁ ਵਜੇ ਚਾਹ ਤਾਂ ਪੀਂਦੇ ਹੀ ਆ। ਟਾਈਮ ਤਾਂ ਮੈਨੂੰ ਲੱਗਦਾ 12, 1 ਦਾ ਹੋ ਗਿਆ ਹੋਊਗਾ। ਤੂੰ ਤਾਂ ਕਰੀ ਨੀ
ਚਾਹ। ਹੋਇਆ, ਮੈਂ ਹੁਣ ਕੰਮ ਨਿਬੇੜ ਕੇ ਆਈ ਸੀ, ਮੈਂ ਕਿਹਾ 10 ਮਿੰਟ ਪੈਣੀ
ਇੰਨੇ ਕਿੰਨੇ ਕੁ ਕੰਮ ਨੇ? ਨੀ ਤੇਰੇ ਕੰਮ ਨੀ ਮੁੱਕਦੇ, ਤੇਰੇ ਤਾਂ ਪਸ਼ੂ ਨੀ ਬਸੇਰਾ ਨੀ, ਦੱਸ ਕੀ ਕੰਮ ਨੇਗੇ ਤੇਰੇ?
ਮੇਰੇ ਤਾਂ ਭੂਆ ਆਈਂ ਮੁੱਕਦੇ ਨੀ ਹੈਗੇ, ਮੇਰੇ ਤਾਂ ਸਾਰਾ ਦਿਨ ਹੀ ਚੱਲੀ ਜਾਂਦੇ ਆ।
ਸਾਰਾ ਦਿਨ ਜਿੱਲੀ ਜਿੱਲੀ ਹੌਲੀ ਹੌਲੀ ਕਰੀ ਜਾਂਦੀ ਆ ਕੰਮ।
ਤੇ ਜਿਹੋ ਜਿਹਾ ਮੈਥੋਂ ਹੁੰਦਾ ਮੈਂ ਕਰੀ ਜਾਂਦੀ ਆ, ਦੱਸ।
ਕੋਈ ਪਸ਼ੂਆਂ ਦਾ ਨੀ, ਕੋਈ ਪਸ਼ੂ ਢਾਂਡੇ ਦਾ ਨੀ, ਜੇ ਮੈਂ ਕਹਿੰਦੀ ਪਸ਼ੂ ਢਾਂਡੇ ਦਾ ਹੋਵੇ, ਪਤਾ ਨੀ ਕੀ ਕਰੇ ਤੂੰ।
ਲੈ ਤੂੰ ਤਾਂ ਫਿਰ ਹਾਂ ਲੱਗ ਜਾਂਦੀ ਹੈਗੀ ਉੱਠ ਕੇ, ਦੱਸ।
ਜੇ ਹੁਣ ਚਾਹ ਦੀ ਘੁੱਟ ਤਾਂ ਕੀ ਪਾਉਣੀ ਤੀ ਵੀ ਭੂਆ ਆਈ ਹੈ ਕਿ ਕੰਮ ਨਿਬੇੜ ਕੇ ਘੁੱਟ ਚਾਹ ਦੀ ਕਰ ਲਵਾਂ, ਤੇ ਉਹ ਤਾਂ ਕੀ ਪਿਆਉਣੀ ਤੀ।
ਫਿਰ ਸਾਨੂੰ ਤਾਂ ਭੂਆ ਸੁਭਾਅ ਨੀ ਹੈਗਾ ਪੀਣ ਦਾ ਚਾਹ, ਅਸੀਂ ਤਾਂ ਇੱਕ ਟਾਈਮ ਹੀ ਬਣਾਉਣੇ ਹੁੰਦੇ ਹੈਗੇ।
ਮੈਂ ਤਾਂ ਭੈਣੇ ਪੀਨੀ ਆ, ਜਿੰਨੇ ਦਿਨ ਮੈਂ ਰਹੂੰਗੀ ਮੈਂ ਤਾਂ ਚਾਹ ਬਣਾ ਕੇ ਦਿਆ ਕਰ। 11 ਕੁ ਵਜੇ ਆਪਦੀ ਚੁੱਪ ਕਰਕੇ ਕੰਮ ਨਿਬੇੜ ਲਿਆ ਕਰ ਉਦੋਂ ਪਹਿਲਾਂ। 11 ਤੋਂ ਪਹਿਲਾਂ ਨਿਬੇੜਿਆ ਕਰ ਕੰਮ। 12, 1 ਵਜਾ ਦੇਣੀ ਆ ਕੰਮ ਨੂੰ।
ਲੈ ਫਿਰ ਉਹ ਤਾਂ ਹੁਣ ਵੱਜਣਗੇ ਜਦੋਂ ਪੋਚੇ ਪੂਚੇ ਲਾਉਣੇ ਪੈਂਦੇ ਆਗੇ, ਦੱਸ ਉਹ ਤਾਂ ਵੱਜਣਗੇ ਹੁਣ।
ਲੱਗਣਗੇ ਪੋਚੇ ਤੇ, 10 ਮਿੰਟਾਂ ਦਾ ਕੰਮ ਆ ਪੋਚਿਆਂ ਦਾ। ਕਿਹੜਾ ਇੱਟਾਂ ਦੇ ਫਰਸ਼ ਨੇਗੇ?
ਉਹ ਲੱਗਦਾ ਭੂਆ ਸਾਰੀ ਸਾਫ ਸਫਾਈ ਹੋ ਜਾਂਦੀ ਹੈ ਘਰ ਦੀ।
ਫਰਸ਼ ਪਏ ਨੇਗੇ, ਭਿਉਂ ਕੇ ਪੋਚਾ ਦਮ ਦੇ ਕੇ ਘਸਾ ਦੇ। ਹੁਣ ਤਾਂ ਬਹਿ ਕੇ ਵੀ ਨੀ ਪੋਚਾ ਲਾਉਣਾ ਪੈਂਦਾ ਹੈਗਾ। ਹੁਣ ਤਾਂ ਉਹ ਡੰਡੇ ਵਾਲੇ ਵੈਂਪਰ ਜਿਹੇ ਚੱਲ ਗਏ, ਅਗਲਾ ਮਿੰਟ 'ਚ ਪੋਚਾ ਲਾ ਦਿੰਦਾ ਹੈਗਾ।
ਫਿਰ ਲਾ ਦਿੰਦਾ ਹੈਗਾ, ਪਹਿਲਾਂ ਹੁਣ ਰਸੋਈ ਚੋਂ ਨਿਬੇੜ ਕੇ ਆਉਣੀ ਹੈਗੀ, ਦੱਸ ਇੰਨਾ ਰਸੋਈ 'ਚ ਨਿੱਕ ਸੁੱਕ ਹੋ ਜਾਂਦਾ।
ਪਤਾ ਨੀ ਕੀ ਰਸੋਈ 'ਚ, ਦੋ ਜਾਣੇ ਆਗੇ, ਰੋਟੀ ਟੁੱਕ ਨੀ ਲੋਟ ਆਉਂਦਾ ਤੇਰਾ ਤਾਂ। ਚੰਗਾ ਐਂ ਕਰ ਤੂੰ।
ਕੀ ਕਰਾਂ?
ਮੈਂ ਸਿਰ ਨਹਾਉਣਾ ਗਾ।
ਫੇਰ?
ਨਹਾਉਣਾ, ਮੈਨੂੰ ਦੇ ਪਾਣੀ ਹੈਗਾ ਤੱਤਾ?
ਪਾਣੀ ਹਾਂ ਹੋਊਗਾ ਥੱਲੇ।
ਤੇ ਨਾਲੇ ਫਿਰ ਦੇ ਸ਼ੈਂਪੂ ਦੀ ਪੂੜੀ ਪੜੀ ਹੈਗੀ ਆ ਕੋਈ?
ਸ਼ੈਂਪੂ ਨਾਲ ਨਹਾਵੇਂਗੀ ਤੂੰ?
ਹੋਰ ਸ਼ੈਂਪੂ ਨਾਲ ਹੀ ਨਹਾਉਂਗੀ, ਰੱਖ ਉੱਥੇ ਸ਼ੈਂਪੂ ਦੀ ਪੂੜੀ ਨਾਲੇ। ਐਂ ਕਰ, ਤੱਤਾ ਪਾਣੀ ਹੈਗਾ ਮੈਨੂੰ, ਮੈਥੋਂ ਨਹੀਂ ਹੁਣ ਉਤਰੀਦਾ ਹੈਗਾ ਥੱਲੇ।
ਭੂਆ ਤੂੰ ਐਂ ਕਰ, ਉੱਥੇ ਸਾਰਾ ਕੁਝ ਹੋਊਗਾ, ਠੀਕ ਆ, ਸਾਬਣ ਪਈ ਹੈਗੀ ਉੱਥੇ ਨਾਲ ਸਿਰ ਧੋਣ ਵਾਲੀ।
ਸਾਬਣ ਨਾਲ ਨਹੀਂ ਨਹਾਉਂਦੀ ਪੜੀਏ ਮੈਂ।
ਹੋਰ ਹੁਣ?
ਨਹਾਉਂਗੀ ਸਾਬਣ ਨਾਲ? ਮੈਂ ਵਾਲ ਖਰਾਬ ਕਰਨੇ ਨੇ ਆਪਦੇ ਸਾਬਣ ਨਾਲ ਨਹਾ ਕੇ? ਲੈ ਗੱਲਾਂ ਕਰਦੇ ਆ।
ਮੈਂ ਮਰ ਜਾ, ਦੇਖ ਲਾ ਨੀ।
ਸਾਬਣ ਨਾਲ ਨਹੀਂ ਮੈਂ ਨਹਾਉਂਦੀ ਹੈਗੀ। ਮੈਂ ਤਾਂ ਸ਼ੈਂਪੂ ਮੰਗਾ ਕੇ ਦੇ ਮੈਨੂੰ। ਉਹ ਇੱਕ ਪੁੜੀ ਮੰਗਾ ਦੇ ਸ਼ੈਂਪੂ ਦੀ, 1 ਰੁਪਏ ਦੀ ਪੁੜੀ ਆ ਜਾਂਦੀ ਆ, ਦੱਸ ਕਿਵੇਂ ਕਰਦੀ ਹੈਗੀ। 1 ਰੁਪਈਆ ਨਹੀਂ ਭੂਆ ਤੇ ਲਾ ਸਕਦੇ ਹੈਗੇ, ਹੋਰ ਤੂੰ ਕੀ ਲਾ ਦੇਂਗੀ ਦੱਸ?
ਨਹੀਂ ਆਏਂ ਨੀ ਭੂਆ, ਰੁਪਈਆ ਪਿੱਛੇ ਥੋੜਾ ਕਿਹਾ ਤੈਨੂੰ। ਹੋਰ ਹੁਣ ਤੂੰ ਸਾਬਣ ਨਾਲ ਇੰਨੇ ਸੋਹਣੇ ਵਾਲ ਹੋ ਜਾਂਦੇ ਆ।
ਤੂੰ ਸਾਬਣ ਨਾਲ ਨਹਾਉਂਦੀ ਹੈਗੀ?
ਮੈਂ ਤਾਂ ਨਹਾ ਲੈਂਦੀ ਆ ਕਈ ਵਾਰ ਵਿੱਚ ਦੀ, ਮੈਂ
ਫਿਰ ਮੈਂ ਤਾਂ ਭਾਈ ਸ਼ੈਂਪੂ ਦੀ ਪੁੜੀ ਨੂੰ, ਮੇਰੇ ਤਾਂ ਜਵਾਕ ਮੈਨੂੰ ਚੀਜ਼ ਪਹਿਲਾਂ ਹੀ ਲਿਆ ਕੇ ਰੱਖ ਦਿੰਦੇ ਨੇ। ਮੈਂ ਤਾਂ ਬੋਝੇ ਦੀ ਮਾਰੀ ਨਹੀਂ ਲਿਆਈ ਚੱਕ ਕੇ, ਮਹਾ ਸੀਸੀ, ਮੈਂ ਤਾਂ ਐਡੀ ਸੀਸੀ ਲਿਆ ਕੇ ਦਿੱਤੀ ਹੈ ਜਵਾਕਾਂ ਨੇ।
ਸ਼ੈਂਪੂ ਦੀ?
ਆਹੋ, ਸਾਰੇ ਲਾਉਣੇ ਆ ਅਸੀਂ ਤਾਂ, ਮੈਂ ਕਿਹੜਾ ਕੱਲੀ ਲਾਉਣੀ ਆ? ਬਹੂਆਂ ਵੀ ਲਾਉਂਦੀਆਂ ਨੇ, ਮੁੰਡੇ ਵੀ ਲਾਉਂਦੇ ਨੇ, ਜਵਾਕ ਵੀ ਲਾਉਂਦੇ ਨੇ। ਤੇ ਤੂੰ ਮੈਨੂੰ ਸ਼ੈਂਪੂ ਦੀ ਪੁੜੀ ਮੰਗਾ ਦੇ, ਤੱਤਾ ਪਾਣੀ ਮੈਨੂੰ ਲਿਆ ਕੇ ਦੇ ਬਾਲਟੀ ਚ ਪਾ ਕੇ, ਮੈਂ ਇੱਥੇ ਨਹਾਉਣ ਵਾਲਾ ਤਾਂ ਹੈਗਾ, ਇੱਥੇ ਨਹਾ ਲੂੰਗੀ ਹੁਣ ਮੈਂ। ਹੁਣ ਮੈਂ ਥੱਲੇ ਨਹੀਂ ਮੈਥੋਂ ਉਤਰੀਦਾ ਬਿੰਦੇ ਬਿੰਦੇ। ਲਿਆ ਦੇ ਇੱਥੇ ਮੈਨੂੰ।
ਭੂਆ, ਚੰਗਾ।
ਜਾਂ ਲਿਆ ਕੇ ਦੇ, ਮੈਂ ਨਹਾ ਲਵਾਂ।
ਜਦੋਂ ਤੂੰ ਉਠਾ
ਨਾਲ ਪੁੜੀ ਮੰਗਾ ਦੇ ਸ਼ੈਂਪੂ ਦੀ, ਚੰਗਾ।
ਤੂੰ ਮੈਨੂੰ ਕਿੱਥੇ ਆਰਾਮ ਕਰਨ ਦਿੰਨੀ ਹੈਗੀ।
ਹੋਰ ਲਿਆ ਤੇ ਕਰਾਂ।
ਚੱਲ ਚੰਗਾ, ਲਿਆਉਣੀ ਆ, ਮੈਂ ਜਾਨੀ ਆ।
ਆਰਾਮ ਕਰਨ ਨੂੰ ਦੱਸ ਕੀ ਤੂੰ ਗਾਹਾਂ ਪਾਣੀ ਦੀ ਵਾਰੀ ਤੇ ਤੀ। ਆਹੀ ਨੇ ਦੋ ਰੋਟੀਆਂ ਨੇ, ਅੱਜ ਕੱਲ੍ਹ ਦੀਆਂ ਤਾਂ ਦੋ ਰੋਟੀਆਂ ਨਹੀਂ ਪੱਕਦੀਆਂ। ਅੱਗੇ ਤੀਆਂ ਗਿਆ ਪਸ਼ੂਆਂ ਦਾ ਵੀ ਕਰਦੀਆਂ। ਪਸ਼ੂਆਂ ਦਾ ਸਾਰਾ ਦਿਨ ਕੱਖ ਪਾ ਦੇ, ਨਵ੍ਹਾ ਦੇ, ਗੋਹਾ ਕੂੜਾ ਸਿੱਟਿਆ, ਚੁੱਲ੍ਹੇ ਕੰਨੀ ਹੋ ਜਾ, ਚੁੱਲ੍ਹੇ ਦਾ ਰੋਟੀ, ਉਧਰੋਂ ਰੋਟੀ ਟੁੱਕ ਕਰ ਲੈ। ਤੇ ਹੁਣ ਕੱਲਾ ਨਪੁੱਤੇ ਦਾ ਮੁੰਡਾ ਤਾਂ ਤੜਕੇ ਖਾ ਕੇ ਟਿਫਨ 'ਚ ਪਾ ਕੇ ਲੈ ਜਾਂਦਾ ਗਾ, ਤੇ ਮਗਰੋਂ ਮਾਂ ਪੁੱਤ ਇਕੱਲੇ ਰਹਿ ਜਾਂਦੇ ਨੇ, ਇੱਕ ਮੈਂ ਆ ਗਈ। ਕਿੰਨਾ ਕੁ ਜਾਂ ਕੰਮ ਵੱਧ ਗਿਆ ਦੱਸ ਇਹਦਾ। ਤੇ ਦੋ ਰੋਟੀਆਂ ਤੇ ਹੀ 12-1 ਵਜਾ ਦਿੰਦੇ ਆ, ਲੋਹੜੇ ਪੈ ਗਏ। ਦੱਸ, ਮੈਨੂੰ ਤਾਂ ਦੇਖ ਦੇਖ ਗੱਚ ਚੜ੍ਹਦੇ ਨੇਗੇ ਵੀ ਮੈਂ ਤਾਂ ਮਿੰਟ 'ਚ ਕਰਦਾ ਜਿਹੜੇ ਕੰਮ ਤੂੰ ਇਹ 12-1 ਵਜਾ ਦਿੰਨੀ ਹੈਗੀ। ਗੱਲ ਕਰ ਭਾਈ, ਮੈਂ ਤਾਂ ਹੁਣ ਆਪਦੀ ਉਮਰ ਬਥੇਰਾ ਕੀਤਾ ਗਾ, ਹੁਣ ਨੀ ਮੈਥੋਂ ਹੁੰਦਾ ਹੈਗਾ। ਮੇਰੇ ਤਾਂ ਜਦੋਂ ਮੈਨੂੰ ਜਵਾਕ ਨੀ ਕੰਮ ਲਾਉਂਦੇ ਹੈਗੇ, ਮੈਂ ਇਹਦੇ ਮੂਹਰੇ ਕਦੋਂ ਕਰਦੀ ਹੈਗੀ? ਮੈਂ ਨੀ ਕਰਦੀ ਹੈਗੀ। ਆਹ ਲਿਆਉਣ ਦੇ ਪਾਣੀ, ਮੈਂ ਤਾਂ ਨਹਾਉਣੀ ਆ ਸਿਰ। ਸਿਰ ਨਹਾ ਕੇ ਧੁੱਪੇ ਬਹਿ ਜੂੰਗੀ, ਇੱਥੇ ਸੁਕਾ ਲੂੰ ਧੁੱਪੇ। ਆ ਜਾ ਨੀ, ਤੂੰ ਤਾਂ ਬਾਹਲਾ ਹੀ ਟਾਈਮ ਲਾਤਾ। ਦੇਖਾਂ ਚੱਲ ਮੈਂ ਲਿਆਉਂਦੀ ਹੈਗੀ, ਕਿੰਨਾ ਟਾਈਮ ਲਾਤਾ। ਲੈ ਬਾਲਟੀ ਲਿਆਉਣ ਲੱਗੀ ਨੇ।
ਨਹੀਂ ਜਾ ਨੀ ਭੂਆ, ਰੱਖਿਆ ਹੁੰਦਾ ਸਾਰਾ ਕੁਛ, ਪਾਣੀ ਪੂਣੀ ਪਾ ਜਾਂਦਾ ਤੇਰਾ ਨਹਾਇਆ ਵਗ ਜਾ।
ਧਰਤੀ ਬਾਲਟੀ ਲਿਆ ਕੇ ਪਾਣੀ ਸ਼ੈਂਪੂ ਦੀ ਪੁੜੀ ਧਰਤੀ ਲਿਆ ਕੇ?
ਆਹੋ, ਧਰਤੀ ਹੋਰ। ਹਾਂ, ਸ਼ੈਂਪੂ ਲਿਆ ਕੇ ਰੱਖਿਆ, ਨਹੀਂ ਤੈਨੂੰ ਸਾਬਣ ਨਾਲ ਨਵਾਉਂਦੇ ਗੇ।
ਫੇਰ ਭੈਣੇ ਕੀ ਪਤਾ ਗਾ, ਹੁਣ ਮੈਂ ਉੱਥੇ ਨਹਾਉਣ ਬਹਿ ਜਾਵਾਂ ਤੇ ਉੱਥੇ ਸਾਬਣ ਪਈ ਹੋਵੇ।
ਨਹੀਂ ਨਹੀਂ ਇੱਕ ਤਾਂ ਤੂੰ ਯਕੀਨ ਨਹੀਂ ਕਰਦੀ ਹੈਗੀ, ਤੂੰ ਜਾ ਕੇ ਤਾਂ ਦੇਖ ਲੈ ਪਹਿਲਾਂ।
ਤੂੰ ਤਾਂ ਪਹਿਲਾਂ ਹੀ ਕਿਚ ਕਿਚ ਕਰੀ ਜਾਂਦੀ ਮੈਂ ਦੇਖਦੀ ਆ ਪਹਿਲਾਂ ਜਾ ਕੇ।
ਹੋਰ ਹੁਣ ਜਾ ਕੇ ਦੇਖ।
ਉਹ ਹੋਈ ਸ਼ੈਂਪੂ ਦੀ ਪੁੜੀ ਫੇਰ ਹੀ ਨਹਾਉਂਗੀ।
ਕੋਈ ਨਾ।
ਦੱਸ, ਮੇਰੇ ਜਵਾਕ ਤਾਂ ਰੋਕਦੇ ਨਹੀਂ, ਇਹ ਕਿਚ ਕਿਚ ਕਰਦੀ ਹੈਗੀ।
ਜਾ ਵਗ ਜਾ ਭੂਆ, ਨਹਾ ਆ ਤੂੰ।
ਦੇਖ ਲਾ ਨੀ ਲੈ ਕੀ ਕੁਛ ਕਰਦੀ ਆ ਲੈ ਭੂਆ ਵੀ, ਦੇਖ ਲਾ ਕੀ ਤੇਰੀ ਉਮਰ ਹੋਈ ਪਈ ਹੈਗੀ ਦੱਸ, ਸ਼ੈਂਪੂਆਂ ਤੋਂ ਬਿਨਾਂ ਤੇਥੋਂ ਨਹਾਤਾ ਨਹੀਂ ਜਾਂਦਾ ਹੈਗਾ। ਮੈਂ ਤਾਂ ਆਪ ਹੀ ਇੰਨੀ ਉਹ ਕਰਦੀ ਆ ਦੱਸ, ਕਦੇ ਸ਼ੈਂਪੂ ਲਾ ਲਿਆ ਕਦੇ ਨਾ ਲਾਇਆ, ਸਾਬਣ ਨਾਲ ਵੀ ਕਦੇ ਵੀ ਨਹਾਉਣਾ ਪੈ ਜਾਂਦਾ। ਇਹ ਤਾਂ ਬਾਹਲੀ ਸ਼ੌਕੀਨਣ ਹੈ, ਕੀ ਕਰੀਏ ਦੱਸ ਇਹਦਾ। ਚੱਲ ਨੀ ਨਹਾ ਲਾਂਦੇ ਪਰੇ, ਹੋਰ ਕਰਾਂ ਕੰਮ ਕੋਈ ਹੋਰ, ਫਿਰ ਇਹਨੇ ਹੋਰ ਕੁਛ ਕਹਿ ਦੂਗੀ।
ਸਿਰ ਤਾਂ ਮੇਰਾ ਸੁੱਕ ਗਿਆ, ਸੁੱਕ ਗਿਆ ਹੁਣ ਤਾਂ ਸਿਰ। ਕਹਿੰਦੀ ਆ ਕਿਰਨਾਂ ਨੂੰ ਤੇਲ ਲਾ ਦੂਗੀ। ਹੋਰ ਪਤਾ ਨੀ ਕਿੱਧਰ ਗਈ ਹੈਗੀ, ਖਣੀ ਕੀ ਕਰਦੀ ਹੈਗੀ। ਹਾਏ ਹਾਏ, ਸਿਰ ਤਾਂ ਸੁੱਕਿਆ ਪਿਆ ਹੈਗਾ। ਲੈ ਸਿਰ ਤਾਂ ਮੇਰਾ ਸੁੱਕ ਗਿਆ, ਵਧੀਆ ਸੁੱਕ ਗਿਆ ਸਿਰ ਤਾਂ। ਨੀ ਕਿਰਨਾ, ਕੀ ਕਰੀ ਜਾਂਦੀ ਆ? ਨੀ ਲਿਆ ਤੇਲ ਚੱਕ ਕੇ, ਲੈ ਮੇਰੇ ਸਿਰ ਤੇ ਲਾ ਕੇ ਨਾ। ਸਿਰ ਤਾਂ ਮੇਰਾ ਸੁੱਕਿਆ ਪਿਆ ਹੈਗਾ, ਹੁਣ ਲੈ ਤੇਲ ਲਾ ਲੈਣੀ ਆ ਹੁਣ, ਹੋਰ ਕੀ ਕਰਾਂ। ਉੱਥੇ ਤਾਂ ਬਹੂਆਂ ਲਾ ਦਿੰਦੀ ਸੀ, ਮੈਂ ਤਾਂ ਊਈਂ ਕੁੜਕੁੜ ਕਰੀ ਜਾਂਦੀ ਹੈ, ਪਤਾ ਨਹੀਂ ਲਾਊ ਪਤਾ ਨਹੀਂ ਨਾ ਲਾਊ। ਨੀ ਕਿਰਨਾ, ਲਵਾ ਹੀ ਲੈਂਦੀ ਆ, ਕਹੀ ਦਿੰਦੀ ਆ ਵੀ ਲਾਊ ਤਾਂ ਕਿਉਂ ਨਹੀਂ ਗੀ, ਤੇ ਆਪੇ ਲਾਊਗੀ। ਆ ਤੇਲ ਲਿਆ ਚੱਕ ਕੇ, ਮੇਰੇ ਤੇਲ ਲਾ ਸਿਰ ਤੇ, ਕੰਘਾ ਤਾਂ ਪਿਆ ਹੈਗਾ।
ਕੀ ਕਹਿਣੀ ਆ ਭੂਆ ਤੇਲ ਤੇਲ?
ਤੇਲ ਮੈਂ ਕਿਹਾ ਮੇਰੇ ਸਿਰ ਤੇ ਤੇਲ ਲਾ ਦੇ।
ਸੁੱਕ ਗਿਆ ਸਿਰ ਤੇਰਾ?
ਸਿਰ ਸੁੱਕਿਆ ਪਿਆ, ਲੈ ਸੁੱਕਿਆ ਪਿਆ ਜਮਾ, ਧੁੱਪ ਤਾਂ ਇੰਨੀ ਕਰੜੀ ਪੈ ਰਹੀ ਹੈਗੀ।
ਸੁੱਕ ਗਿਆ ਹਨਾ।
ਸਿਰ ਤਾਂ ਮੇਰਾ ਸੁੱਕਿਆ ਪਿਆ ਹੈਗਾ।
ਤੇਲ ਤਾਂ ਮੈਂ ਲਿਆਉਣੀ ਆ, ਲਿਆ ਕੇ ਰੱਖਿਆ ਪਿਆ ਸੀਗਾ ਮੇਰਾ, ਮੈਂ ਕਿਹਾ ਭੂਆ ਦੇ ਲਾ ਦੂੰਗੀ ਚੱਲ। ਲੈ ਮੈਂ ਲਿਆਵਾਂ ਚੱਕ ਕੇ ਨੇ।
ਹਾਂ। ਲਾ ਦੇ ਹੋਰ, ਮੈਂ ਤਾਂ ਭੈਣੇ ਕਦੇ ਆਪ ਲਾਇਆ ਨੀਗਾ, ਜਿੱਦੇ ਤੇ ਬਹੂਆਂ ਆਈਆਂ ਨੇ ਮੇਰੇ ਤਾਂ ਉਹੀ ਲਾ ਦਿੰਦੀਆਂ ਨੇ।
ਤੇ ਫਿਰ ਭੂਆ ਤਾਂ ਚੰਗੀ ਭਲੀ ਹੈਗੀ ਆ, ਦੱਸ ਕੰਮ ਛਡਾਉਣੀ ਆ ਤੂੰ ਤਾਂ, ਤੂੰ ਆਪ ਝੱਸ ਲਿਆ ਕਰ ਤੇਲ।
ਲੈ ਫੇਰ ਕੀ ਹੋ ਗਿਆ, ਝੱਸ ਲਿਆ ਕਰ ਤੇਲ, ਚੰਗੀ ਭਲੀ ਨੂੰ ਫੇਰ ਕੀ ਹੋ ਗਿਆ, ਮੈਂ ਬਥੇਰਾ ਕੰਮ ਕੀਤਾ ਗਾ।
ਹੋਰ ਹੁਣ।
ਹੁਣ ਮੇਰੇ ਤਾਂ ਜਵਾਕ ਕਹਿੰਦੇ ਮਾਂ ਉਹ ਕੈਸ ਕਰਿਆ ਕਰ ਨਾ, ਮੈਂ ਤਾਂ ਬਹੂਆਂ ਕੁਛ ਕਰਨ ਦਿੰਦੀਆਂ ਨੇਗੀਆਂ।
ਜਿੰਨਾ ਹੁਣ ਮਾੜਾ ਮੋਟਾ ਹੁੰਦਾ ਗਾ ਦੱਸ ਉਹਨਾਂ ਕੁ ਤਾਂ ਕਰ ਹੀ ਲਿਆ ਕਰ।
ਨਾ ਮੈਂ ਤਾਂ ਭੈਣੇ ਵਾਧੂ ਕਰਿਆ ਕੰਮ, ਹੁਣ ਨੀ ਮੈਥੋਂ ਹੁੰਦਾ ਹੈਗਾ ਕੰਮ ਕੁੰਮ।
ਹੋਰ ਹੁਣ।
ਹੁਣ ਤਾਂ ਮੈਂ ਜਿੰਨਾ ਕੁ ਮੈਥੋਂ ਹੋਊਗਾ ਤਾਂ ਮੈਂ ਆਪਦੀ ਮਰਜ਼ੀ ਨਾਲ ਤਾਂ ਭਾਵੇਂ ਕਿੰਨਾ ਹੀ ਕਰ ਲਾਂ, ਨਹੀਂ ਮੈਂ ਨਹੀਂ ਕਰਦੀ ਹੈਗੀ ਕੰਮ, ਮੈਂ ਤਾਂ ਬਥੇਰਾ ਕੰਮ ਕਰਿਆ ਹੈਗਾ।
ਹੂੰ।
ਹੁਣ ਮੈਂ ਸੁੱਖ ਵੀ ਲੈਣਾ, ਹੁਣ ਖਬਰ ਜ਼ਿੰਦਗੀ ਕਿੰਨੇ ਕੁ ਚਿਰ ਦੀ ਹੈਗੀ, ਹੈਂ, ਕੋਈ ਪਤਾ ਨਹੀਂ ਹੈਗਾ, ਹੁਣ ਤਾਂ ਐਸ ਲੈ ਲਈਏ।
ਹੂੰ। ਤੂੰ ਤਾਂ ਇੱਛਾ ਲੁੱਟਦੀ ਹੈਗੀ ਭੂਆ ਦਾ ਸਿਰ ਤਾਂ, ਹੋਰ ਹੁਣ।
ਹੈਂ, ਮੇਰੇ ਤਾਂ ਭਾਈ ਪੁੱਤ ਵੀ ਐਸ ਕਰਾਉਂਦੇ ਨੇ, ਨੂੰਹਾਂ ਵੀ ਕਰਾਉਂਦੀਆਂ ਨੇਗੀਆਂ, ਮੈਂ ਤਾਂ ਹੁਣ ਐਸ ਕਰੂੰਗੀ, ਤੈਨੂੰ ਉਹ ਲੱਗਦਾ ਹੈਗਾ। ਹੂੰ।
ਮੈਨੂੰ ਤਾਂ ਕੀ ਲੱਗਣਾ ਭੂਆ, ਹੋਰ ਹੁਣ।
ਔਖਾ ਲੱਗਦਾ ਗਾ ਵੀ ਭੂਆ ਆ ਰਹੀ ਆ, ਅੰਦਰੋਂ ਤਾਂ ਢਿੱਡ 'ਚ ਤਾਂ ਗਾਲਾਂ ਕੱਢਦੀ ਹੋਵੇਗੀ।
ਮੈਨੂੰ ਤਾਂ ਔਖਾ ਔਖਾ ਤਾਂ ਕੋਈ ਨੀ ਲੱਗਦਾ ਹੈਗਾ। ਲੈ ਦੱਸ, ਮੈਂ ਕਦੀ ਤੈਨੂੰ ਗਾਲਾਂ ਕੱਢਣੀਆਂ ਨੀ।
ਹੋਰ ਢਿੱਡ 'ਚ ਤਾਂ ਗਾਲਾਂ ਵੀ ਕਿੱਥੇ ਭੂਆ ਆ ਗਈ। ਮੈਂ ਤਾਂ ਮੇਰੀ ਤਾਂ ਭੈਣੇ ਮੇਰੇ ਤੇਲ ਲਾ ਦੇ। ਬੂ ਤੇਲ ਆ ਸਰੋਂ ਦਾ ਤੇਲ।
ਹੋਰ ਹੁਣ।
ਇਹ ਨੀ ਮੈਂ ਲਾਉਂਦੀ ਸਰੋਂ ਦਾ ਤੇਲ।
ਨੀ ਭੂਆ, ਸਾਡੇ ਤਾਂ ਸਾਰਾ ਟੱਬਰ ਇਹੀ ਲਾਉਂਦੇ ਆ, ਅਸੀਂ ਤਾਂ ਇਹੀ ਲਾਉਣੇ ਆ ਭਾਈ।
ਸਾਰੇ ਟੱਬਰ ਨੂੰ ਤੂੰ ਦੋ ਟਾ ਲੋਟ ਲੂੰ।
ਤੇ ਫਿਰ ਪਰਿਵਾਰ 'ਚ ਤਾਂ ਫਿਰ ਟੱਬਰ ਹੀ ਹੁੰਦਾ ਗਾ, ਦੱਸ ਡੋਰ ਰੋਟ ਭੂਆ।
ਹੁਣ ਅੱਜ ਕੱਲ ਸਰੋਂ ਦਾ ਕੌਣ ਤੇਲ ਕੌਣ ਲਾਉਂਦਾ ਗਾ?
ਅਸੀਂ ਤਾਂ ਫਿਰ ਇਹੀ ਲਾਉਣੇ ਹੈਗੇ।
ਕੌਣ ਨੀ ਲਾਉਂਦਾ। ਮੇਰੇ ਤਾਂ ਭੈਣੇ ਉਹ ਬਦਾਮਾਂ ਵਾਲਾ ਤੇਲ ਲਾ ਹੁਣ।
ਨੀ ਵਾਹਿਗੁਰੂ, ਬਦਾਮਾਂ ਵਾਲਾ ਲਾਊ।
ਹੁਣ ਤੱਕ ਤਾਂ ਮੈਂ ਖੋਪੇ ਦਾ ਲਾਉਂਦੀ ਰਹੀ ਆਂਗੀ, ਮੈਂ ਤਾਂ ਹੁਣ ਉਹ ਲਾਉਣੀ ਹੁੰਦੀ ਹੈਗੀ। ਮੇਰੇ ਤਾਂ ਸਰੋਂ ਦੇ ਤੇਲ ਨਾਲ ਹੁਣ ਸਾਰਾ ਸਿਰ ਕਰਨਾ ਭਰ ਜੂਗਾ, ਕਰ ਪੈ ਜਾਂਦੀ ਹੈ।
ਹੂੰ।
ਮੈਂ ਨੀ ਲਾਉਂਦੀ ਸਰੋਂ ਦਾ ਤੇਲ।
ਫਿਰ ਤੂੰ ਲਾਉਂਦੀ ਨਹੀਂ ਹੈਗੀ, ਫਿਰ ਤੂੰ ਲਾਉਂਦੀ ਨਹੀਂ ਹੈਗੀ ਜੇ ਤੂੰ ਲਾਇਆ ਕਰ।
ਹੈਂ? ਨਾਲੇ ਪਾ ਲੈ ਇੰਨਾ ਇੰਨਾ ਤੇਲ ਤਾਂ ਮੈਂ ਊਂ ਨਹੀਂ ਲਾਉਂਦੀ, ਮੇਰੇ ਤਾਂ ਵਾਲ ਖਰਾਬ ਹੋ ਜਾਣਗੇ।
ਇਹ ਤਾਂ ਭੂਆ
ਲੈ ਦੇਖ ਕਿਵੇਂ ਕਿੰਨੇ ਪਏ ਨੇ ਵਧੀਆ, ਦੇਖੀ ਲੈ ਐ ਪਏ ਨੇ। ਤੇ ਮੇਰੇ ਤਾਂ ਇੰਨਾ ਉਹ ਬਦਾਮਾਂ ਜਿਹਾ ਦਾ ਤੇਲ ਲਾ ਦੇ ਥੋੜਾ ਥੋੜਾ ਬਸ, ਮੈਂ ਤਾਂ ਕਿਹੜਾ ਬਾਹਲਾ ਲਵਾਉਣਾ ਗਾ, ਮਾੜਾ ਮਾੜਾ ਕੇਰਾਂ ਲਾ ਦੇ।
ਉਹ ਤਾਂ ਫਿਰ ਅਸੀਂ ਕਦੇ ਲਿਆਂਦਾ ਨਹੀਂ ਹੈਗਾ ਭਾਈ ਲਵਾਉਣ ਵਾਲਾ। ਭੂਆ ਆਹੀ ਹੈਗਾ, ਸਾਡੇ ਤਾਂ ਸਰੋਂ ਦਾ ਹੀ ਆ।
ਨਾ ਮੈਂ ਤਾਂ ਉਹੀ ਲਵਾਉਂਗੀ, ਇਹ ਨੀ ਮੈਂ ਨੀ ਲਾਉਂਦੀ ਸਰੋਂ ਦਾ।
ਤੇ ਇੱਥੇ ਕਿਤੇ ਮਿਲਦਾ ਨਹੀਂ ਹੈਗਾ, ਦੱਸ ਮੰਡੀਓਂ ਲਿਆਉਣਾ ਪਊਗਾ। ਹੁਣ ਕੌਣ ਜਾਵੇ ਹੁਣ ਲੈਣ?
ਮਿਲਦਾ ਕਿਉਂ ਨਹੀਂ ਇੱਥੇ? ਤੁਹਾਡੇ ਕਾਸੇ ਦੀਆਂ ਦੁਕਾਨਾਂ ਹੈ ਨੀ ਗੀਆਂ?
ਹੈਗੀ ਆ ਭੂਆ, ਇੱਕ ਅੱਧੀ ਦੁਕਾਨ ਹੈਗੀ, ਟੈਂਪਰੇਰੀ ਦੁਕਾਨਾਂ ਨੇਗੀਆਂ, ਦੱਸ ਉੱਥੇ ਕਿਹੜਾ ਮਿਲਦਾ ਹੈਗਾ?
ਫਿਰ ਉਹ ਤੋਂ ਮੈਨੂੰ ਤਾਂ ਤੇਲ ਮੰਗਾ ਦੀ। ਮੈਨੂੰ ਤਾਂ ਉੱਥੋਂ ਉਹ ਦੁਕਾਨ ਤੋਂ ਤੇਲ ਮੰਗਾ ਦੇ। ਮੈਂ ਤਾਂ ਮੈਨੂੰ ਤੁਹਾਨੂੰ ਪਤਾ ਨਹੀਂ ਸੀ ਵੀ ਭੂਆ ਆਊਗੀ। ਨਹੀਂ ਮੈਂ ਮਰ ਜਾ ਨੀ, ਭਤੀਜ ਨੂੰ ਕਹੀ ਜੀ ਆਈ ਹੈਗੀ।
ਦੇਖ ਲਓ ਲੈ।
ਹੈਂ, ਤੇ ਮੇਰੀ ਤਾਂ ਕਹਣ ਭਰਜਾਈ ਭੈਣੇ ਬਾਹਲਾ ਕਰਦੀ ਤੀ ਮੇਰਾ ਭਰਾ ਮੇਰਾ ਬਾਹਲਾ ਕਰਦਾ ਤੀ, ਮੇਰੀ ਭਰਜਾਈ ਬਾਹਲਾ ਕਰਦੀ ਤੀ। ਹੈਂ?
ਤੇ ਫਿਰ ਜੇ ਤੂੰ ਆਉਣਾ ਸੀਗਾ ਸਾਨੂੰ ਫੋਨ ਕਰਕੇ ਦੱਸਣਾ ਸੀ ਵੀ ਭਾਈ ਆਹ ਆਹ ਚੀਜ਼ਾਂ ਮੰਗਾ ਕੇ ਰੱਖੋ ਭੂਆ, ਮੈਂ ਮੰਗਾ ਕੇ ਰੱਖਦੀ ਮੰਡੀਓਂ।
ਮੈਨੂੰ ਤਾਂ ਐ ਤੀ ਵੀ ਹੁਣ ਅੱਜ ਕੱਲ੍ਹ ਜ਼ਮਾਨਾ ਇਹੋ ਜਿਹਾ ਚੱਲਦਾ, ਅਗਲੇ ਦੇ ਹਰੇਕ ਦੇ ਨੇ ਇੰਨੀਆਂ ਜਿਹੀਆਂ ਚੀਜ਼ਾਂ ਤਾਂ ਹੁਣ।
ਹੋਰ ਹੁਣ ਅਸ ਤਾਂ ਭੂਆ ਵਰਤਿਆ ਨਹੀਂ ਹੈਗਾ ਇਹੋ ਜਿਹਾ ਕੁਛ ਕਦੇ। ਹੋਰ ਸਾਡੇ ਤਾਂ ਦੇਸੀ ਆਹ ਦੇਸੀ ਵਧੀਆ ਤੇਲ ਆ, ਦੇਖ ਕਿੰਨਾ ਵਧੀਆ ਹੈਗਾ ਭੂਆ ਸਰੋਂ ਦਾ।
ਸਕਦੇ ਨੇ ਹੁਣ ਇੰਨੀਆਂ ਜਿਹੀਆਂ ਚੀਜ਼ਾਂ। ਇਹ ਤਾਂ ਗਰਮੀ ਸਿਆਲ 'ਚ ਤਾਂ ਲਾਉਣੇ ਆ ਖੋਪੇ ਦਾ ਤੇਲ, ਗਰਮੀ 'ਚ ਲਾਉਣੇ ਆ ਉਹ ਬਦਾਮਾਂ ਜਿਹਾਂ ਦਾ, ਔਲਿਆਂ ਦੇ ਤੇਲ ਦੀ ਵੀ ਸੀਸੀ ਲਿਆਉਣੇ ਆਗੇ।
ਹੋਰ ਹੁਣ ਵਧੀਆ ਘਰ ਦੀ ਘਾਣੀ ਦਾ ਤੇਲ ਆ, ਘਰ ਦੀ ਘਾਣੀ ਕਢਾਈ ਹੋਈ ਹੈ।
ਜਿਹਨੇ ਔਲਿਆਂ ਦਾ ਤੇਲ ਲਾਉਣਾ ਉਹ ਲਾ ਲੈਂਦੇ ਨੇ, ਜਿਹਨੇ ਬਦਾਮਾਂ ਦਾ ਲਾਉਣਾ ਉਹ ਲਾ ਲੈਂਦੇ ਨੇ। ਅਸੀਂ ਤਾਂ ਆਪਦਾ ਉਹ ਤੇਲ ਲਾਉਣੇ ਆ।
ਇਹ ਭੂਆ ਖੁਰਕ ਖੁਰਕ ਤੋਂ ਇੰਨੇ ਵਧੀਆ ਤੇਲ ਹੈਗਾ ਦੱਸ ਇਹ।
ਹੈਂ? ਨਾ ਮੇਰੇ ਤਾਂ ਭੈਣੇ ਕਰ ਪੈ ਜਾਂਦੇ ਇਹਦੇ ਨਾਲ, ਨਾਲੇ ਵਾਲ ਚਿਪ ਜੇ ਜਾਣਗੇ, ਚੇਪੂਆ ਜਿਹਾ ਬਣ ਜੂ ਵਾਲਾਂ ਦਾ।
ਹੂੰ।
ਮੈਂ ਨੀ, ਅਸੀਂ ਨੀ ਇਹ ਲਾਉਂਦੇ ਤੇਲ, ਮੈਂ ਨੀ ਇਹ ਲਾਉਂਦੀ।
ਬਸ ਨੀ ਭੂਆ, ਸਰ ਗਿਆ ਤੇਰਾ।
ਤੇ ਮੈਨੂੰ ਤਾਂ ਕੁੜੇ ਮੇਰੇ, ਮੈਂ ਤਾਂ ਆਖਿਆ ਉਹੀ ਉਹੀ ਘਰ ਪਰ ਮੂੰਹ, ਮੇਰੇ ਤਾਂ ਭਰਜਾਈ ਭਾਈ ਭਰਜਾਈ ਜੇ ਉਹ ਹੋ ਗਏ ਤਾਂ ਮੈਂ ਇੱਥੇ ਮੈਂ ਤਾਂ ਕਦਰ ਹੀ ਨਹੀਂ ਗੀ। ਹੈਂ? ਤੇ ਮੈਂ ਤਾਂ ਉਹਨਾਂ ਨੇ ਜਵਾਕਾਂ ਵਾਂਗੂ ਪਾਲੀ ਆ।
ਕਦੋਂ ਤਾਂ ਭੂਆ ਅੱਗੇ ਹੋਣੀ, ਤੂੰ ਤਾਂ ਭੂਆ ਬਾਹਲੀ ਸ਼ੌਕੀਨ ਆ, ਤੂੰ ਤਾਂ ਭੂਆ ਇੰਨੀ ਸ਼ੌਕੀਨ ਨਾ ਦੱਸ ਤੂੰ ਤਾਂ ਹੋਰ ਹੁਣ ਅੱਜ ਕੱਲ੍ਹ ਦੀਆਂ ਵਾਂਗੂ।
ਹੂੰ? ਸ਼ੌਕੀਨ ਨੂੰ ਮੈਂ ਕਿਹੜਾ ਭਾਈ ਬੁੜੀ ਹੋ ਗਈ? ਹੈਂ? ਜੇ ਤਾਂ ਕਹਦੇ ਵੀ ਭਾਈ ਬੁੜੀ ਜੀ ਆ ਗਈ, ਬੈਠੀ ਆ ਗਈ। ਮੈਂ ਤਾਂ ਜਦੋਂ ਮੇਰਾ ਭਰਾ ਤੇ ਭਰਜਾਈ ਵਿਆਹ ਤੇ ਮੈਂ ਤਾਂ ਛੋਟੀ ਜਿਹੀ ਸੀ, ਜਵਾਕਾਂ ਵਾਂਗੂ ਉਹਨਾਂ ਨੇ ਮੇਰਾ ਵਿਆਹ ਕਰਿਆ, ਪਾਲੀਆਂ ਗਈ, ਜਵਾਕਾਂ ਵਾਂਗੂ ਪਾਲੀ ਆਪਦੇ ਜਵਾਕਾਂ ਵਾਂਗੂ। ਹੂੰ?
ਹੂੰ।
ਵਧੀਆ ਚਾਅ ਨਾਲ ਵਿਆਹ ਕਰਿਆ, ਉਹ ਤਾਂ ਮੇਰੇ ਸ਼ੌਂਕ ਪੂਰੇ ਕਰਦੇ ਤੇ।
ਤੇ ਫਿਰ ਉਹਨਾਂ ਨੂੰ ਭੂਆ ਤੇਰੇ ਸ਼ੌਂਕਾਂ ਦਾ ਪਤਾ ਸੀ, ਉਹ ਚੀਜ਼ ਪਹਿਲਾਂ ਲਿਆ ਕੇ ਰੱਖਦੇ ਸੀਗੇ। ਹੁਣ ਸਾਨੂੰ ਕੀ ਪਤਾ ਹੁਣ ਅੱਜ ਕੱਲ੍ਹ ਦੇ ਨੂੰ ਦੱਸ ਹੁਣ।
ਫਿਰ ਉਹਨਾਂ ਨੇ ਪਾਲਿਆ ਤੀ ਮੈਨੂੰ, ਉਹਨਾਂ ਨੇ ਹੀ ਮੈਨੂੰ ਸ਼ੌਂਕ ਤੇ ਲਾਇਆ ਤੀ, ਉਹਨਾਂ ਨੇ ਹੀ ਮੈਨੂੰ ਪਾਲਿਆ। ਜਦੋਂ ਪਾਲਿਆ ਤੀ ਤਾਂ ਸ਼ੌਂਕ ਤੇ ਲਾਇਆ ਤੀਗਾ ਵੀ ਚੀਜ਼ਾਂ ਲਿਆ ਲਿਆ ਦਿੰਦੇ ਤੇ।
ਸਾਡੇ ਹੁੰਦੇ ਤਾਂ ਭੂਆ ਤੂੰ ਹੁਣ ਕਦੇ ਕੁ ਹੁੰਦੇ ਆਉਣੀ ਹੈਗੀ, ਤੂੰ ਕਿਹੜਾ ਹੁਣ ਉਹਨਾਂ ਕੋਲ ਤਾਂ ਤੂੰ ਹੁਣ ਰੋਜ਼ ਰਹਿੰਦੀ ਸੀਗੀ ਡੇਲੀ ਤਾਂ।
ਫਿਰ ਤੁਸੀਂ ਉਹਨਾਂ ਉਹ ਕਰਾਦਰ ਕਰਦੇ ਨਹੀਂ ਭਾਈ, ਮੈਂ ਘਟ ਗਈ। ਮੇਰੇ ਧੀਆਂ ਪੁੱਤਾਂ ਨੇ ਮੈਨੂੰ ਸੌਖ ਦਵਾਤੀ, ਮੈਨੂੰ ਜਾਣ ਹੀ ਨਹੀਂ ਦਿੰਦੇ। ਉਹ ਤਾਂ ਕਹਿ ਦਿੰਦੇ ਨੇ ਮੇਰਾ, ਮੈਂ ਤਾਂ ਧੱਕੇ ਨਾਲ ਆ ਗਈ।
ਹੂੰ।
ਮੈਂ ਆਖਿਆ ਮੇਰਾ ਨਗਰ ਖੇੜਾ, ਮੇਰਾ ਜੀ ਨਹੀਂ ਲੱਗਦਾ, ਮੈਂ ਵੀ ਚੱਲ ਜਾ ਆਵਾਂ। ਤੁਸੀਂ ਤਾਂ ਪੁੱਤ, ਤੁਸੀਂ ਤਾਂ ਮੈਨੂੰ ਜਾਣ ਹੀ ਨਹੀਂ ਦਿੰਦੇ ਹੈਗੇ। ਮੈਨੂੰ ਪਤਾ ਕਿਵੇਂ ਛੱਡ ਕੇ ਗਿਆ ਮੁੰਡਾ, ਕਹਿੰਦਾ ਮਾਂ ਸਾਡਾ ਨੀ ਜੀ ਲੱਗਦਾ ਹੈਗਾ।
ਹੂੰ।
ਹੂੰ? ਤੇ ਮੈਂ ਆਖਿਆ ਨਾ ਚੱਲ ਮੈਂ ਦੋ ਚਾਰ ਦਿਨ ਲਾ ਆਉਂਗੀ। ਤੈਨੂੰ ਤਾਂ ਕੁੜੇ ਮੈਂ ਤਾਂ ਹਜੇ ਕੱਲ ਪਰਸੋਂ ਆਈ ਆਂਗੀ, ਤੂੰ ਤਾਂ ਅੱਜੇ ਆਈ ਹੋਈ ਪਈ ਆਂ।
ਨਹੀਂ ਭੂਆ ਹੋਈ ਦੀ ਗੱਲ ਨਹੀਂ ਹੈਗੀ, ਹੁਣ ਜਿਹੋ ਜਿਹੀ ਚੀਜ਼ ਹੁੰਦੀ ਆ ਘਰੇ ਉਹੋ ਜਿਹੀ ਤਾਂ ਹੁੰਦਾ ਹੈਗਾ।
ਹੂੰ? ਕੀ ਜਾ ਕੇ ਦੱਸੂਗੀ ਮੈਂ ਮੁੜ ਕੇ? ਮੈਨੂੰ ਸਾਡੀਆਂ ਬਹੂਆਂ ਨੇ ਤੇ ਮੁੰਡਿਆਂ ਨੇ ਆਉਣ ਨਹੀਂ ਦੇਣਾ ਜੇ ਮੈਂ ਕਹਿਤਾ ਗਾ ਵੀ ਉਹ ਐਂ ਕਰਦੀ ਤੀ ਵੀ ਉਹ ਕਿਰਨਾ ਤਾਂ।
ਲੈ ਹੁਣ ਅੱਗੇ ਦੱਸੂਗੀ ਜਾ ਕੇ।
ਹੈਂ? ਉਹਨਾਂ ਨੇ ਆਉਣ ਨਹੀਂ ਦੇਣਾ, ਆਖਣਗੇ।
ਫਿਰ ਭੂਆ ਤੈਨੂੰ ਮੈਂ ਆਹੀ ਗੱਲ ਕਹਿਣੀ ਹੈ ਭਈ ਜਿਹੋ ਜਿਹੀ ਘਰੇ ਚੀਜ਼ ਹੁੰਦੀ ਉਹੋ ਜਿਹੀ ਵਰਤੀ ਜਾਂਦੀ ਹੈ ਭੂਆ ਹੁਣ।
ਹੈਂ? ਵਰਤੀ ਤਾਂ ਜਾਂਦੀ ਆ ਭਾਈ, ਇਹ ਚੀਜ਼ਾਂ ਤਾਂ ਹੁਣ ਅੱਜ ਕੱਲ੍ਹ ਹਰੇਕ ਦੇ ਹੁੰਦੀਆਂ ਨੇ, ਆਮ ਹੀ ਹੁੰਦੀਆਂ ਨੇ।
ਲੈ ਫਿਰ ਅਸੀਂ ਤਾਂ ਭੂਆ ਕਦੇ ਲਿਆਂਦੇ ਆਹੀ ਲਾਵਾਂ ਹੁਣ।
ਮੈਂ ਤਾਂ ਉਹੀ ਤੇਲ ਮੰਗਾ ਇਹ ਨਹੀਂ ਮੈਂ ਲਾਉਂਦੀ, ਮੇਰੇ ਸਿਰ ਚਿਪ ਜੂਗਾ।
ਨਹੀਂ ਚੱਲ ਚੰਗਾ ਭੂਆ, ਮੰਗਾ ਕੇ ਰੱਖ ਦੂੰਗੀ, ਫੇਰ ਲਾ ਦੂੰਗੀ, ਹੋਰ ਕੀ ਕਰਾਂ ਹੁਣ?
ਮੰਗਾ ਲਾ, ਕਿਸੇ ਨੂੰ ਦੇਖ ਲੈ ਇੱਥੇ।
ਹੋਰ ਕਿਸੇ ਜਵਾਕ ਨੂੰ ਭੇਜੂੰਗੀ, ਮੈਂ ਮੂੰਹ ਨਹੀਂ ਜਾਂਦੀ ਕਿ ਲੈਣ।
ਚੱਲ ਫਿਰ।
ਮੈਂ ਤਾਂ ਅੱਜ ਤੱਕ ਬਾਹਰ ਚ ਨਹੀਂ ਖੜੀ ਹੈਗੀ, ਤੇਲ ਲੈਣ ਜਾਊਂਗੀ।
ਮੰਗਾ ਲਾ, ਮੈਂ ਤਾਂ ਉਹਨਾਂ ਦੇ ਉੱਧਰ ਜਾ ਕੇ ਆਉਣਾ ਸੀ ਤਾਏ ਕੇ।
ਤੂੰ ਕਿਤੇ ਜਾਣਾ ਹੁਣ?
ਤਾਏ ਕੇ ਜਾ ਕੇ ਆਉਣਾ ਸੀਗਾ, ਮੈਂ ਮਿਲ ਕੇ ਆਉਂਗੀ ਹੁਣ। ਮੈਂ ਮਿਲ ਤਾਂ ਜਾਵਾਂ ਆਪਦੇ ਘਰਾਂ 'ਚ ਸਾਰਿਆਂ 'ਚ, ਚਾਚੇ ਤਾਇਆਂ ਦੇ। ਆਈ ਆਂਗੀ ਹੁਣ, ਮੈਨੂੰ ਕਿਹੜਾ ਜਵਾਕਾਂ ਨੇ ਫਿਰ ਛੇਤੀ ਆਉਣ ਦੇਣਾ। ਮੈਂ ਦੱਸਦੀ ਤਾਂ ਹੈ ਨਹੀਂ, ਜੇ ਮੈਂ ਦੱਸਤਾ ਵੀ ਉਹਨਾਂ ਦੇ ਤਾਏ ਨਹੀਂ ਤੇ ਐ ਨਹੀਂ ਤੇ ਉਹਨਾਂ ਨੇ ਤਾਂ ਮੈਨੂੰ ਜਮੀ ਨਹੀਂ ਆਉਣ ਦੇਣਾ ਜਵਾਕਾਂ ਨੇ ਤਾਂ। ਆਖਣਗੇ ਨਾ ਮਾਂ ਰਹਿਣ ਦੇ, ਜਾਈਂ ਨਾ, ਤੇ ਇੱਥੇ ਹੀ ਰਹਿ।
ਫਿਰ ਹੁਣ ਤੂੰ ਜਾਣਾ?
ਉਹ ਤਾਂ ਮੇਰੇ ਕੰਮ ਦੀ ਕਦਰ ਕਰਦੇ ਨੇ, ਬਥੇਰਾ ਕਰ ਲਿਆ ਮਾਂ, ਹੁਣ ਤਾਂ ਬਹੁਤ ਕੰਮ ਕਰ ਲਿਆ, ਹੁਣ ਆਪਦਾ ਮੌਜਾਂ ਮਾਰ, ਆਪਦੇ ਮਨ ਦੇ ਕਰ।
ਘੁੰਮ ਫਿਰ, ਹੈਂ।
ਹਾਂ, ਹਾਂ। ਘੁੰਮ ਫਿਰਨ ਨਹੀਂ ਦਿੰਦੇ, ਫਿਰ ਕਹਿ ਦਿੰਦੇ ਨੇ ਸਾਡਾ ਜੀ ਨਹੀਂ ਲੱਗਦਾ, ਤੈਨੂੰ ਨਾਲੇ ਲੈ ਕੇ ਚੱਲਾਂਗੇ ਜਿੱਥੇ ਜਾਵੇਂਗੀ।
ਅੱਛਾ।
ਆਹੋ, ਜਿੱਥੇ ਜਾਣਾ ਸਾਨੂੰ ਦੱਸ ਤੂੰ, ਸਾਨੂੰ ਪਹਿਲਾਂ ਦੱਸ ਦੇ, ਆਪਾਂ ਉਹੋ ਜਿਹੇ ਟਾਈਮ ਨਾਲ ਅਸੀਂ ਟਾਈਮ ਆਪਦਾ ਕੱਢਾਂਗੇ, ਕੱਢ ਕੇ ਤੈਨੂੰ ਲੈ ਜਾਵਾਂਗੇ।
ਨਾ ਭੂਆ, ਤੂੰ ਤਾਂ ਬਾਹਲੀ ਸ਼ੌਕੀਨ ਆ, ਤੂੰ ਤਾਂ ਸਾਰੇ ਕਾਸੇ ਦੀ।
ਸਾਰੇ ਕਾਸੇ ਦੀ ਮੈਂ ਤਾਂ ਸ਼ੌਕੀਨ ਭਾਈ, ਮੈਂ ਤਾਂ, ਹਾਂ, ਹਾਂ, ਮੈਂ ਤਾਂ ਸ਼ੌਕੀਨ ਹੀ ਹੈਗੀ। ਗੱਲ ਸੁਣ ਮੇਰੀ।
ਨਾ ਤੂੰ ਉਧਰ ਜਾਣ ਨੂੰ ਹੋ ਰਹੀ, ਤੂੰ ਮੇਰੀ ਗੱਲ ਸੁਣ ਭੂਆ ਪਹਿਲਾਂ, ਤੂੰ ਹੁਣ ਉਧਰ ਜਾਣ ਨੂੰ ਹੋ ਰਹੀ ਹੈਗੀ, ਉਹ ਤਾਂ ਆਪਣੇ ਆਉਂਦੀਆਂ ਨਹੀਂ ਹੈਗੀਆਂ ਇੱਧਰ।
ਨਾ ਆਉਣ ਦੇ, ਮੇਰਾ ਕਾਹਦਾ ਰੋਸਾ ਹੈਗਾ? ਰੋਸਾ ਹੋਊਗਾ ਸੋਡਾ, ਮੇਰਾ ਕੀ ਰੋਸਾ? ਤੁਸੀਂ ਤਾਂ 10 ਵਾਰੀ ਲੜੋਗੇ ਸਰੀਕੇ 'ਚ, 10 ਵਾਰੀ ਬੋਲੋਗੇ।
ਚੱਲ ਜਾ ਚੰਗਾ, ਜੇ ਤੈਨੂੰ ਚਾਹ ਦੀ ਘੁੱਟ ਪਿਆਤੀ ਤਾਂ
ਪਿਆ ਦੇਣਗੀਆਂ ਬਥੇਰੀ, ਮੈਨੂੰ ਕੋਈ ਨਹੀਂ ਆਇਆ ਉਹ ਕਹਿੰਦੀ ਹੈਗੀ। ਜਾਂ ਤੂੰ ਤੇਲ ਮੰਗਾ ਪਹਿਲਾਂ, ਮੈਂ ਤੇਲ ਲਾ ਕੇ ਬਾਹ ਕੇ ਮੈਂ ਫੇਰ ਹੀ ਜਾਊਂਗੀ, ਇੱਥੇ ਗੱਲਾਂ ਨਾਲ ਮਸਾਲਾ ਫੂਕੀ ਲਿਆ ਦੇ ਤੇਲ।
ਲੈ ਮੈਂ ਮੰਗਾਉਣੀ ਆ ਤੇਲ। ਦੇਖਦੀ ਹੈਗੀ। ਚੰਗਾ।
ਲੈ ਲੋਹੜੇ ਪੱਟ ਗਏ ਕੁੜੇ। ਆਹ ਤਾਂ ਹੁਣ ਹਰੇਕ ਦੇ ਘਰਾਂ 'ਚ ਤੇਲ ਅੱਜ ਕੱਲ੍ਹ ਕੋਈ ਨਹੀਂ। ਲੈ ਨਵੇਂ ਜ਼ਮਾਨੇ ਦੀ ਕੁੜੀ ਆ ਤੂੰ, ਤੇ ਤੂੰ ਜਮੇ ਮੇਰੇ ਨਾਲ ਵੀ ਟੱਪੀ ਪਈ ਆਂ, ਹੈਂ। ਤੇ ਵੀ ਤੂੰ ਗਰਮੀ 'ਚ ਤਾਂ ਹੁਣ ਅਗਲਾ ਸਿਆਲ 'ਚ ਖੋਪੇ ਦਾ ਤੇਲ ਲਾ ਲੈਂਦਾ, ਗਰਮੀ 'ਚ ਕੋਈ ਔਲਿਆਂ ਦਾ ਲਾ ਲੈਂਦਾ, ਕੋਈ ਉਹ ਲਾ ਲੈਂਦਾ, ਬਦਾਮਾਂ ਵਾਲਾ ਲਾ ਲੈਂਦਾ। ਤੇ ਇਹ ਜਮੇ ਸਰੋਂ ਦਾ ਹੀ ਲਾ ਲਾ ਕਹਿੰਦੀ ਚੱਕ ਕੇ। ਸਰੋਂ ਦੇ 'ਚ ਖਬਰ ਕੀ ਕੈਮੀਕਲ ਪਾਉਂਦੇ ਨੇ। ਚੱਲ ਹਾਂ, ਮੈਂ ਮੰਨਦੀ ਹਾਂ ਵੀ ਆਪਦੀ ਘਰ ਦੀ ਘਾਣੀ ਕਢਾਈ ਹੋਵੇ ਘਰੇ, ਉਹ ਮੰਨੀ ਗੱਲ। ਉਹ 'ਚ ਤਾਂ ਕੋਈ ਰਲਾਵਟ ਨਹੀਂ ਹੈਗੀ। ਤੇ ਇਹ ਕਹਿੰਦੀ ਸਿਰ ਤੇ ਲਾ ਲਾ, ਕਿਹੋ ਜਿਹਾ ਤੇਲ ਹੋਊ, ਮੇਰੇ ਤਾਂ ਊਈਂ ਸਿਰ ਕਰ ਨਾਲ ਭਰ ਜਾਂਦਾ ਗਾ। ਚੱਲ ਮੰਗਾਊਗੀ ਆਪੇ ਹੁਣ, ਯਾਦ ਤਾਂ ਰੱਖੂਗੀ ਵੀ ਭੂਆ ਆਈ ਤੀ। ਆਈ ਨਹੀਂ ਤੀ ਮੈਂ ਇਹਦੇ ਵੀ ਵਿਆਹੀ ਤੋਂ ਬਾਅਦ, ਇਹਨੂੰ ਵੀ ਹੁਣ ਪਤਾ ਲੱਗੂਗਾ। ਚੱਲ ਕੌਣ ਤਾਂ ਹੀ ਤਾਂ ਰੋਂਦਾ ਅਗਲਾ, ਪਹਿਲਾਂ ਮਾਂ ਪਿਓ ਹੁੰਦੇ ਨੇ, ਫੇਰ ਭਾਈ ਭਰਜਾਈ ਨੇ। ਨਹੀਂ ਭਾਈ ਮੇਰੇ ਤਾਂ ਮਾਂ ਪਿਓ ਯਾਦ ਆਉਣ ਦਿੱਤੇ ਹੈਗੇ, ਇੰਨੀ ਚੰਗੇ ਤੇ ਗੇ। ਹੁਣ ਇਹ ਦੇਖ ਲੈ, ਉਹ ਯਾਦ ਕਰਾਤੇ ਇਹਨੇ, ਭਾਈ ਭਰਜਾਈ ਯਾਦ ਕਰਾਤੇ। ਚੱਲ ਦੇਖਦੀ ਆਂ, ਲਿਆਉਂਦੀ ਆ ਤੇਲ। ਚੁੰਨੀ ਤਾਂ ਮੈਂ ਲੈ ਲਈ ਹੁਣ, ਹਨਾ, ਵਧੀਆ ਲੈ। ਚੁੰਨੀ ਤਾਂ ਮੈਂ ਲੈ ਕੇ, ਲੈ ਹੁਣ ਮੈਂ ਹਨਾ ਚੱਪਲਾਂ ਨਾ ਬਦਲਣਾ ਥੋੜ੍ਹੀਆਂ, ਚੱਪਲਾਂ ਬਦਲ ਹੀ ਲੈਂਦੇ ਆ ਵੀ ਹਨਾ। ਹੋਰ ਚੱਪਲਾਂ ਹੋਰ ਮੰਗਾ ਲੈਂਦੇ ਨਾ, ਨਹੁੰ ਪਾਲਸ਼ ਜਿਹੀ ਵੀ ਲਾ ਹੀ ਲੈਂਦੇ ਆ ਵੀ ਹਨਾ, ਨਹੁੰ ਜਿਹੇ ਆਏ ਹੋਏ ਪਏ ਨੇ। ਕਿਰਨਾਂ ਨੂੰ ਕਹਿੰਦੀ ਆ ਵੀ ਲਿਆ ਦੇ ਨਹੁੰ ਪਾਲਸ਼ ਜਿਹੀ। ਤੂੰ ਵੀ ਜਾਵੇਂਗਾ ਮੇਰੇ ਨਾਲ? ਇਹ ਉੱਠ ਖੜਿਆ ਹੁਣ, ਹੈਂ? ਤੂੰ ਰੋਵੇਂਗਾ ਫਿਰ, ਉੱਥੇ ਰੋਵੇਂਗਾ, ਹੈਂ? ਮੇਰੇ ਨਾਲ ਬਾਹਰ ਖੜਨਾ ਨਹੀਂ ਪੁੱਤ ਤਾਂ। ਜਾਂ ਮੰਮਾ ਨੂੰ ਕਹਿ ਦੇ ਕਿ ਮੰਮਾ ਭੂਆ ਨੂੰ, ਦਾਦੀ ਭੂਆ ਨੂੰ ਨਹੁੰ ਪਾਲਸ਼ ਲਿਆ ਕੇ ਦੇ ਕੇ।
ਹਾਂ, ਦਾਦੀ ਭੂਆ ਨੂੰ ਨਹੁੰ ਪਾਲਸ਼ ਲਿਆ ਦੇ, ਕਹਿ ਦੇ ਦਾਦੀ ਭੂਆ ਨੂੰ। ਹਾਂ, ਕਿਰਨਾ ਲਿਆ ਕੇ ਦੇ ਨੀ ਮੈਨੂੰ ਨਹੁੰ ਪਾਲਸ਼, ਨਾਲੇ ਮੈਨੂੰ ਚੱਪਲਾਂ ਲਿਆ ਦੇ, ਮੇਰੇ ਦੂਜੀਆਂ ਚੱਪਲਾਂ ਲਿਆ ਦੇ ਚੰਗਾ। ਇਹ ਤਾਂ ਹੁਣ ਘਰਾਂ ਵਾਲੀਆਂ ਨੇਗੀਆਂ।
ਕੀ ਕਰੀ ਜਾਂਦੇ ਭੂਆ? ਹੋ ਗਈ ਤਿਆਰ?
ਭੂਆ ਮੈਂ ਤਾਂ ਤਿਆਰ ਤਾਂ ਹੋ ਗਈ। ਐਂ ਕਹਿੰਦੀ ਤੇ ਮੈਂ ਕਿਹਾ ਦੇਖੀ ਨਹੁੰ ਪਾਲਸ਼ ਜੀ ਨਾ ਲਾ ਲਾ, ਨਹੁੰ ਜਿਹੇ ਐਂ ਹੋ ਪਏ ਨੇ।
ਨਹੁੰ ਪਾਲਸ਼ ਲਾ ਕੇ ਆਵੇਂਗੀ ਉਹਨਾਂ ਦੇ ਹੈ?
ਲੈ ਲਾਉਣੀ ਆ ਮੈਂ ਤਾਂ ਕੁੜੇ, ਮੈਂ ਤਾਂ ਕਦੇ ਰੱਖੇ ਨੀ ਐ ਨਾ ਹੁਣ।
ਨੀ ਭੂਆ, ਮੇਰੇ ਕੋਲ ਤਾਂ ਕੋਈ ਫਿੱਕੀ ਹੈ ਨਹੀਂ, ਮੇਰੇ ਕੋਲ ਤਾਂ ਗੂੜੀਆਂ ਨੇ ਸਾਰੀਆਂ, ਲਾਲ ਲਾਲ ਜੀਆਂ ਨੇ।
ਮੈਂ ਤਾਂ ਫਿੱਕੀ ਜਿਹੀ ਲਾ ਕੇ ਰੱਖਦੀ ਆ ਨਹੁੰਆਂ ਨਾਲ ਦੀ।
ਹਾਂ ਹਾਂ।
ਹੋਰ।
ਮੇਰੇ ਕੋਲ ਤਾਂ ਲਾਲ ਲਾਲ ਲਾਈਆਂ ਫਿਰ।
ਲਾਲ ਲਾਲ ਲਾ ਲੈਣੀ, ਚਲੋ ਲਾਲ ਕਿਹੜਾ, ਮੈਂ ਕਿਹੜਾ ਬੁੜੀ ਹੋ ਗਈ।
ਨੀ ਬਾ ਨੀ ਭੂਆ, ਲਾਲ ਨਹੁੰ ਪਾਲਸ਼ ਲਾ ਕੇ ਆਵੇਂਗੀ ਤੈਨੂੰ ਭੂਆ ਤੈਨੂੰ ਸਾਗਣ ਨੀ ਲੱਗਦੀ ਹੈਗੀ ਗੀ।
ਹੋਰ ਫੇਰ ਕੀ ਹੁੰਦਾ, ਮੈਂ ਨੀ ਐ ਵਿਚਾਰ ਕਰੇ ਨਾ, ਮੈਨੂੰ ਨੀ ਲੱਗਦੀ ਭੈਣੇ, ਮੈਂ ਕਿਹੜਾ ਕੋਈ ਸਾਗਣ ਭਾਗਣ ਆ ਗਈ, ਫੇਰ ਕੀ ਹੋ ਗਿਆ ਲਾ ਲੈਣੀ ਹੈਗੀ।
ਦੇਖ ਲੈ ਲੈ।
ਦੱਸ ਕੀ ਹੁੰਦਾ ਹੈਗਾ। ਨਹੀਂ ਹੱਦ ਕਰਦੀ ਆ, ਮੈਂ ਤਾਂ ਵਿਆਹ ਲਏ ਮੇਰੇ ਮੁੰਡੇ ਛੋਟੇ ਛੋਟੇ।
ਹੂੰ।
ਹੂੰ, ਛੋਟੇ ਛੋਟੇ ਮੇਰੇ ਜਵਾਕ ਮੈਂ ਵਿਆਹ ਲਏ ਤੇ ਮੈਂ ਫਿਰ ਹੁਣ ਬੁੜੀ ਹੋ ਗਈ।
ਤੇ ਫਿਰ ਭੂਆ ਪੋਤੇ ਪੋਤੀਆਂ ਵਾਲੀ ਹੋਊਗੀ ਸੁੱਖ ਨਾਲ ਹੋਰ ਹੁਣ ਲੈ।
ਹੈਂ? ਤੇ ਫਿਰ ਮੈਂ ਤਾਂ ਹੁਣ ਕਿੰਨੀ ਕੁ ਹੁੰਦੀ ਆ 40 45 ਸਾਲ ਦੀ ਉਮਰ, 45 ਸਾਲ ਦੀ ਆ ਤੇ ਮੈਂ ਤਾਂ ਮੇਰੇ ਤਾਂ ਛੋਟੇ ਛੋਟੇ ਜਵਾਕ ਵਿਆਹ ਲਏ ਤੇ ਜਵਾਕ ਹੋ ਗਏ ਉਹਨਾਂ ਕੋਲੇ, ਬਹੂਆਂ ਕੋਲ, ਤੇ ਹੁਣ 20 20 ਸਾਲ ਦੇ ਜਵਾਕ ਵਿਆਹ ਲਏ ਤੇ ਫਿਰ।
ਨਾ ਭੂਆ, ਤੇਰੇ ਤਾਂ ਜਮੀ ਹੱਦ ਹੋਈ ਪਈ ਆ।
ਮੁੰਡਾ ਮੇਰਾ 19 18 19 ਸਾਲ ਮੈਥੋਂ ਛੋਟਾ, 17 ਸਾਲ ਦੀ ਦਾ ਮੇਰਾ ਵਿਆਹ ਹੋ ਗਿਆ ਸੀ, ਕਰਤਾ ਸੀਗਾ।
ਤੇ ਫਿਰ ਨਾਲ ਦੀ ਚੁੰਨੀ ਲੈ ਕੇ ਜਾਏਂਗੀ?
ਨਾਲ ਦੀ ਲੈ ਕੇ ਜਾਊਂ, ਮੈਂ ਤਾਂ ਘਰੇ ਲੈ ਕੇ ਰੱਖਦੀ ਆ ਨਾਲ ਦੀ ਉੱਥੇ।
ਹਾਂ।
ਤੇ ਹੋਰ ਮੈਂ ਤਾਂ ਘਰੇ ਪਾਉਣ ਵਾਲਾ ਸੂਟ ਹੈਗਾ, ਇੰਨਾ ਕਿਹੜਾ ਕੋਈ ਉਹ ਹੈਗਾ ਇਹ।
ਨਵਾਂ ਸੂਟ ਆ ਦੱਸ, ਕਹਿੰਦੀ ਘਰੇ ਪਾਉਣ ਵਾਲਾ ਨੀ, ਨਾਲ ਦੀ ਚੁੰਨੀ ਲੈ ਰੱਖੀ ਹੈਗੀ।
ਘਰੇ ਹੀ ਪਾਉਣੀ ਹੁੰਦੀ ਆ ਉੱਥੇ ਤਾਂ ਮੈਂ ਮੈਂ ਤਾਂ ਘਰੇ ਹੀ ਪਾਉਣੀ ਹੁੰਦੀ ਆ ਭਾਣੇ, ਮੈਂ ਤਾਂ ਨਾਲ ਦੀ ਲੈ ਕੇ ਰੱਖਦੀ ਆ ਘਰੇ ਵੀ ਨਾਲ ਦੀ।
ਹੋਰ ਹੁਣ। ਤੇ ਉਹ ਤੇਰਾ ਸ਼ਾਲ ਜਿਹਾ ਸੀਗਾ, ਪਤਲਾ ਜਿਹਾ ਸੀਗਾ, ਉਹ ਲੈ ਜਾਂਦੀ ਦੱਸ।
ਮੇਰੀ ਗੱਲ ਸੁਣ, ਹੁਣ ਇਹ ਨਾਲ ਦੀਆਂ ਚੁੰਨੀਆਂ ਨੇ, ਇਹਨਾਂ ਨੂੰ ਰੱਖੀ ਰੱਖੂ, ਸੂਟ ਘਰੇ ਹੰਢਾ ਦਾਂਗੇ ਤੇ ਇਹਦਾ ਕੀ ਕਰੂੰ ਇਹਨਾਂ ਦਾ?
ਹਾਂ। ਹੂੰ।
ਹੈਂ?
ਫਿਰ ਭੂਆ ਆਇਆ ਤੂੰ ਤਾਂ ਹੁਣ ਆਪਦੇ ਤਾਇਆ ਚਾਚਿਆਂ ਦੇ ਜਾਣਾ ਦੱਸ, ਤੂੰ ਤਾਂ ਐ ਬਣ ਕੇ ਜਾਨੀ ਹੈ।
ਫਿਰ ਮੈਂ ਤਾਂ ਨਾਲੇ ਹੰਢਾ ਦਿੰਦੀ ਆ ਸੂਟ ਦੇ। ਫਿਰ ਮੈਂ ਤਾਂ ਐਂ ਜਾਂਦੀ ਹੁੰਦੀ ਆ ਭਾਈ, ਮੈਂ ਤਾਂ ਮੈਂ ਤਾਂ ਐਂ ਰਹਿੰਦੀ ਹੁੰਦੀ ਹੈਗੀ।
ਹੋਰ ਹੁਣ।
ਤੂੰ ਬਾਹਲੀਆਂ ਗੱਲਾਂ ਜੀ ਨਾ ਕਰ, ਮੈਨੂੰ ਨਾਲ ਤਾਂ ਲਿਆ ਦੇ ਚੱਪਲਾਂ।
ਨੀ ਭੂਆ ਤੇਰੀ ਮੇਰੀ ਗੱਲ ਤਾਂ ਸੁਣ, ਉਹ ਤਾਂ ਮੈਂ ਲਿਆ ਦਿੰਨੀ ਹੈਗੀ।
ਹੂੰ। ਹੂੰ।
ਤੇ ਹੁਣ ਤਾਂ ਭੂਆ ਸਾਰੇ ਸ਼ੌਕੀਨਣ ਕਹਿੰਦੇ ਨੇ ਕਿ ਆਹ ਸਾਡੇ ਗਵਾਂਢੀਆਂ ਦੇ ਮੇਰੇ ਕੋਲ ਗੱਲਾਂ ਕਰਨ ਲੱਗ ਗਈ, ਕਹਿੰਦੇ ਨੀ ਤੇਰੀ ਭੂਆ ਆਉਂਦੀ ਹੁੰਦੀ ਹੈ, ਕਹਿੰਦੀ ਅਸੀਂ ਦੇਖਦੇ ਆ ਹੈ ਇੰਨੀ ਟੌਰ ਸ਼ੌਕੀਨੀ ਲਾ ਕੇ ਰੱਖਦੀ ਹੈ, ਜੇ ਤੂੰ ਲਾਉਣੀ ਐ ਜੇ ਤੂੰ ਲਾਉਣੀ ਆ ਤਾਂਹੀਓ ਕਹਿੰਦੀਆਂ ਭੂਆ।
ਸਕੀਨ। ਹਾਂ। ਹੂੰ। ਫਿਰ ਮੈਂ ਤਾਂ ਭੈਣੇ ਐਂ ਲਾਉਣੀ ਆ। ਹੂੰ। ਫਿਰ ਮੈਂ ਤਾਂ ਲਾਉਣੀ ਆ, ਲਾਉਣੀ ਆ ਮੈਂ ਨਹੀਂ, ਮੈਂ ਤਾਂ ਕੱਪੜਾ ਲੀੜਾ ਵੀ ਜਦੋਂ ਜਾਂਦੀ ਆ, ਮੈਂ ਤਾਂ ਪਹਿਲਾਂ ਮੇਰੀ ਭਰਜਾਈ ਵੀ ਭਾਈ ਮੇਰਾ ਕਰਦੀ ਤੀ, ਮੇਰੀ ਸੱਸ ਵੀ ਕਰਦੀ ਤੀ।
ਹੋਰ ਹੁਣ। ਹੂੰ।
ਮੇਰੀ ਭਰਜਾਈ ਮੈਨੂੰ ਕਦੇ ਉਹੀ ਸੂਟ ਪਾ ਕੇ ਨਹੀਂ ਤੀ ਮੋੜਨ ਦਿੰਦੀ ਹੈਗੀ, ਨਵਾਂ ਬਣਾ ਕੇ ਦਿੰਦੀ।
ਹੂੰ ਹੂੰ। ਅੱਛਾ।
ਕਹਿ ਦਿੰਦੀ ਨਾ ਤੂੰ ਹੀ ਮੇਰੀ ਧੀ ਆ ਗਈ, ਕਹਿ ਦਿੰਦੀ ਸੀਗੀ ਹੈਂ ਤੂੰ ਹੀ ਮੇਰੀ ਨਣਦ ਆ, ਜਦੋਂ ਤੈਨੂੰ ਅਸੀਂ ਪਾਲਿਆ, ਤੂੰ ਤਾਂ ਛੋਟੀ ਜਿਹੀ ਹੁੰਦੀ ਸੀ ਜਦੋਂ ਮੈਂ ਆਈ ਆ ਵਿਆਹੀ, ਕਹਿ ਦਿੰਦੀ ਸੀਗੀ। ਤੇ ਤੇਰੇ ਚਾਅ ਲਾਡ ਅਸੀਂ ਨਹੀਂ ਕਰਾਂਗੇ ਤੇ ਹੋਰ ਕਰੂ ਕੌਣ?
ਹੂੰ।
ਤੇ ਭਾਈ ਮੈਨੂੰ ਤਾਂ ਉਹ ਆਏ ਗੱਡੇ ਸੂਟ ਬਣਾ ਕੇ ਕਹਿ ਦਿੰਦੀ ਨਾ ਉਹੀ ਨਾ ਪਾ ਕੇ ਆਈ ਆ, ਤੈਨੂੰ ਐ ਨਾ ਕਹਿ ਦੇ ਅਗਲਾ ਵੀ ਇਹਦੇ ਮਾਂ ਹੈ ਨਹੀਂ, ਭਰਜਾਈ ਨੇ ਇਹਦੇ ਚਾਅ ਲਾਡ ਰੱਖ ਲਏ, ਢਿੱਡ 'ਚ ਰੱਖ ਤੇ ਹੈਂ ਤੇਰੇ ਢਿੱਡ 'ਚ ਚਾਅ ਲਾਡ ਨਾ ਰਹਿ ਜਾਣ ਮਾਂ ਵਾਲੇ, ਮੈਂ ਤੇਰੇ ਮਾਏ ਪੂਰੇ ਕਰੂੰਗੀ।
ਹੂੰ।
ਭਾਈ ਮੇਰੇ ਉਹ ਪੂਰੇ ਕਰਦੀ ਤੀਗੀ, ਮੈਨੂੰ ਉਹੀ ਸੁਭਾਅ ਪੈ ਗਿਆ।
ਫਿਰ ਭੂਆ ਤਾਂਹੀਓ ਤਾਂ ਤੈਨੂੰ ਕਹਿੰਦੇ ਆ ਸ਼ੌਕੀਨਣ ਭੂਆ ਕਹਿੰਦੇ ਨੇਗੇ।
ਫਿਰ ਮੈਂ ਤਾਂ ਐਂ ਸਕੀਨੀ ਲਾਊਂ, ਮਰਦੇ ਦਮ ਤੱਕ ਲਾਉਂਗੀ, ਮੈਂ ਤਾਂ ਐਂ ਰਹੂੰਗੀ।
ਹਾਂ।
ਮੈਂ ਸਕੀਨੀ ਹੋਰ ਕਾਹਦੀ ਲਾਉਣੀ ਆ, ਨੀ ਕੁੜੇ ਸੂਟ ਪਾ ਲੈਂਦੀ ਆ।
ਹੈਂ, ਚੁੰਨੀ ਨਾਲ ਦੀ ਲੈ ਲੈਣੀ ਆ।
ਸੋਹਣੇ ਸੋਹਣੇ ਸੂਟ ਪਾਉਣੀ ਆ ਦੱਸ।
ਕੋਈ
ਮੈਂ ਤਾਂ ਕੋਈ ਨੀ ਭੂਆ, ਮੈਂ ਤਾਂ ਜਿਵੇਂ ਹੁੰਨੀ ਹੈਗੀ, ਮੈਂ ਤਾਂ ਉਹ ਵੀ ਤੁਰ ਪੈਂਦੀ ਹੈਗੀ ਬਾਹਰ ਵੀ।
ਨਾ, ਮੈਂ ਮੈਂ ਤਾਂ ਐ ਨਹੀਂ ਜਾਂਦੀ ਹੈਗੀ।
ਤੂੰ ਤਾਂ ਟੌਰ ਸ਼ਕੀਨੀ ਲਾ ਕੇ ਹੋਰ ਹੁਣ?
ਫਿਰ ਅਗਲਾ ਕਹੇ ਵੀ ਹਾਂ, ਉਹਨਾਂ ਦੀ ਭੂਆ ਆਈ ਤੀਗੀ। ਹੋਰ?
ਚੱਲ ਚੰਗਾ, ਮੈਂ ਲਿਆ ਕੇ ਦੇਵਾਂ
ਤੇ ਨਾਲ ਤਾਂ ਮੈਨੂੰ ਚੱਪਲਾਂ ਲਿਆ ਦੇ।
ਹਾਂ।
ਤੇ ਨਾਲੇ ਜੇ ਨਹੁੰ ਪਾਲਸ਼ ਦੀ ਲਿਆਉਣੀ ਆ ਤਾਂ ਲਿਆ ਦੇ। ਦੇਖ ਤੂੰ ਚੱਲ ਐਂ ਕਰ ਫਿਰ।
ਚੱਲ ਦੇਖ ਲੈਣੀ ਹੈਗੀ, ਚੰਗਾ। ਹਾਂ।
ਚੱਲ ਨਹੁੰ ਪਾਲਸ਼ ਮੈਂ ਆ ਕੇ ਲਾ ਲੂੰ।
ਹਾਂ।
ਉਹ ਦੂਜੇ ਤਾਏ ਕੇ ਕਹਿੰਦੇ ਉਹਦੀ ਬਹੂ ਦਾ ਭਰਾ ਮੁੱਕ ਗਿਆ ਸੀਗਾ, ਉਹਦੇ ਕੋਲ ਵੀ ਜਾ ਆਉਂਗੀ।
ਚੱਲ ਦੇਖ ਲਈ, ਜੇ ਟਾਈਮ ਰਹਿ ਗਿਆ ਤਾਂ ਜਾ ਆਈਂ ਉਹਦੇ ਕੋਲ।
ਜਾ ਆਉਂਗੀ। ਹੋਰ ਚੱਲ ਐਂ ਕਰ ਲੈ, ਲਿਆ ਦੇ।
ਚੰਗਾ, ਮੈਂ ਲਿਆ ਦਿੰਨੀ ਹੈਗੀ।
ਹਾਂ, ਲਿਆ ਦੇ। ਲੈ ਦੇਖ ਲੈ, ਮੇਰੀ ਟੌਰ ਸਕੀਨੀ ਤੇ ਮੱਚੀ ਜਾਂਦੀ, ਦੱਸ ਮੈਂ ਇੱਕ ਸੂਟ ਪਾ ਲੈਨੀ ਆਂਗੀ। ਮੇਰੇ ਜਵਾਕ ਤਾਂ ਕੁਛ ਕਹਿੰਦੇ ਨੀ ਗੇ, ਇਹ ਊਂ ਹੀ ਕਹੀ ਜਾਂਦੀ ਆ। ਆਪ ਲਾਉਂਦੀ ਨੀ, ਹੈਂ। ਮੈਂ ਤਾਂ ਇਹਨੂੰ ਵੀ ਕਹਿੰਦੀ ਆ ਵੀ ਤੂੰ ਲਾ ਕੇ ਰੱਖ ਟੌਰ ਸਕੀਨੀ। ਦੱਸ ਇੱਥੇ ਕੀ ਲੈ ਜਾਣਾ, ਮਰ ਜਾਂਗੇ, ਇੱਥੇ ਹੀ ਰਹਿ ਜਾਊਗਾ ਸਾਰਾ ਕੁਛ। ਹੁਣ ਹੈਗਾ ਕੋਈ ਜ਼ਿੰਦਗੀ ਦਾ ਭਰੋਸਾ? ਜ਼ਿੰਦਗੀ ਦਾ ਆਹੀ ਲਿਆ ਦੇ, ਆਹੋ, ਆਹ ਫੜਾ ਦੇ ਲੈ। ਹੋਰ ਜ਼ਿੰਦਗੀ ਦਾ ਕੋਈ ਭਰੋਸਾ ਨੀ ਗਾ।
ਆ ਪਾਇਆ, ਬ੍ਰਾਂਡਡ ਚੀਜ਼ ਆ ਨਾਲੇ।
ਇਹ ਤਾਂ ਫਿਰ ਹੈਗੇ ਹੀ ਨੇ ਮੇਰੇ, ਹੁਣ ਪਾ ਕੇ ਆਈ ਤੀ ਉਹਦੇ।
ਹੋਰ ਹੁਣ?
ਹੋਰ ਹੁਣ ਪਾ ਕੇ ਲੈ ਜਾਣੇ, ਨਹੁੰ ਪਾਲਸ਼ ਤਾਂ ਮੈਂ ਆ ਕੇ ਲਾ ਲੂੰਗੀ, ਐਂ ਕਰ ਹੁਣ।
ਜਮਾ ਬਾਹਰਲੀ ਲੱਗਦੀ ਆ ਭੂਆ, ਕੈਨੇਡਾ ਵਾਲੀ ਆ ਪਾ ਕੇ।
ਹਾਂ, ਕੈਨੇਡਾ ਤਾਂ ਇੱਥੇ ਹੀ ਕੈਨੇਡਾ ਮੇਰੀ ਤਾਂ ਭੈਣੇ, ਮੇਰੇ ਤਾਂ ਜਵਾਕਾਂ ਨੇ ਮੇਰੇ ਤਾਂ ਇੱਥੇ ਹੀ ਕੈਨੇਡਾ ਬਣਾਈ ਪਈ ਹੈ। ਹੈਂ, ਮੇਰੇ ਪੁੱਤ ਧੀ, ਮੇਰੇ ਜਿਹੇ ਜਿਹੇ ਪੁੱਤ ਧੀ ਨੇ ਸਭ ਦੇ ਹੋਣ। ਮੈਂ ਤਾਂ ਐਂ ਕਹਿਨੀ ਆ, ਚੱਲ ਜੇ ਮੇਰੇ ਭਾਈ ਭਰਜਾਈ ਨੇ ਮੇਰਾ ਇੰਨਾ ਕਰਿਆ ਤੇ ਗਾਹਾਂ ਮੇਰੇ ਧੀ ਪੁੱਤ ਵੀ ਵਧੀਆ ਨੇ, ਧੀਆਂ ਵਧੀਆ ਨੇਗੀਆਂ।
ਚੱਲ ਭੂਆ ਵਧੀਆ ਹੈਗਾ, ਹੋਰ
ਹੋਰ ਹੁਣ ਮੈਨੂੰ ਤਾਂ ਕੋਈ ਕਾਸੇ ਨੂੰ ਨੀ ਰੋਕਦੇ ਟੋਕਦੇ, ਕਹਿ ਦਿੰਦੇ ਨੇ।
ਫਿਰ ਐਂ ਕਰ, ਮੈਂ ਇਕੱਲੀ ਕਰੂੰਗੀ ਘਰੇ, ਮੈਂ ਵੀ ਤੇਰੇ ਨਾਲ ਚੱਲ ਵੜਦੀ ਹੈਗੀ।
ਤੈਨੂੰ ਨੀ ਭੈਣੇ ਮੈਂ ਲੈ ਕੇ ਜਾਂਦੀ।
ਕਿਉਂ?
ਤੂੰ ਤਾਂ ਸੂਟ ਤਾਂ ਦੇਖ ਲੈ, ਤੂੰ ਲੰਡਾ ਜਿਹਾ ਪਾਈ ਫਿਰਦੀ ਆ, ਚੱਜ ਦੇ ਤੂੰ ਕੱਪੜੇ ਨੀ ਪਾਉਂਦੀ।
ਲੰਡਾ ਨੂੰ ਦੱਸ ਲੈ ਇਹਨੂੰ ਕੀ ਹੁੰਦਾ ਇਹਨਾਂ।
ਤੂੰ ਇਹੋ ਜਿਹੇ ਕੱਪੜੇ ਪਾਉਣੀ ਹੈਗੀ, ਮੈਂ ਤਾਂ ਇਹਨਾਂ ਨੂੰ ਪਾੜ ਕੇ ਪਰੇ ਸੁੱਟਦਾ ਮੈਂ ਇਹੋ ਜਿਹਿਆਂ ਨੂੰ। ਇਹੋ ਜਿਹੇ ਨਾ ਪਾਇਆ ਕਰ।
ਨਾ ਭੂਆ, ਮੇਰੇ ਸੂਟਾਂ ਨੂੰ ਐ ਨਾ ਕਹਿ। ਹੋਰ
ਤੇ ਚੱਜ ਦੇ ਸੋਹਣੇ ਸੂਟ ਪਾ ਕੇ ਤੇਰੇ ਕੋਲ ਹੈ ਨੀ ਗੇ?
ਹੈਗੇ ਨੇਗੇ।
ਫਿਰ ਪਾਉਂਦੀ ਕਿਉਂ ਨੀ?
ਤੇ ਫਿਰ ਘਰੇ ਥੋੜੀ ਹੁਣ ਛੱਡਣੇ ਆ ਸਾਰੇ ਭੂਆ, ਬਾਹਰ ਅੰਦਰ ਜਾਂਦੇ ਪਾ ਲੈਂਦੇ ਹੈਗੇ।
ਬਾਹਰ ਅੰਦਰ ਮੈਂ ਤੂੰ ਤਾਂ ਹੁਣ ਤਾਂ ਮੇਰੇ ਨਾਲ ਤੁਰਦੀ ਆ ਬਾਹਰ ਅੰਦਰ ਵੀ।
ਤੇ ਫਿਰ ਇਹਨੂੰ ਕੀ ਹੁੰਦਾ, ਨਵਾਂ ਸੂਟ ਆ ਦੱਸ, ਕਹਿੰਦੀ
ਨਵਾਂ ਕੱਲ ਦੀ ਆਈ ਆ, ਉੱਚੜ ਜਿਹਾ ਸੂਟ ਆ, ਮੈਂ ਨੀ ਲੈ ਕੇ ਜਾਂਦੀ ਇਹਦੇ ਨਾਲ ਇਹੋ ਜਿਹੇ ਸੂਟ।
ਨਹੀਂ, ਮੈਂ ਤਾਂ ਹੁਣ ਸਿਰ ਵਾਹ ਲੈਣੀ, ਸਿਰ ਚ ਕੰਘਾ ਮਾਰ ਲੈਣੀ, ਮੈਂ
ਤੂੰ ਤਾਂ ਮੈਨੂੰ ਕਹਣਾ, ਮੇਰੀ ਗੱਲ ਸੁਣ ਲੈ, ਮੈਨੂੰ ਪਹਿਲਾਂ ਬਹੁਤ ਟਾਈਮ ਲਵਾਤਾ ਤੈਂ। ਪਹਿਲਾਂ ਤਾਂ ਤੂੰ ਮੈਨੂੰ ਸ਼ੈਂਪੂ ਦੀ ਪੁੜੀ ਪਿੱਛੇ ਇੰਨਾ ਟਾਈਮ ਲਵਾਤਾ, ਐਡਾ ਤੇ ਉਹ ਹੋ ਗਿਆ। ਦੁਪਹਿਰੇ ਤੋਂ 3 ਵੱਜਣ ਵਾਲੇ ਹੋ ਗਏ, ਮੈਂ ਮੁੜ ਕੇ ਕਿਹੜੇ ਵੇਲੇ ਆਉਂਗੀ, ਅਗਲੇ ਦੇ ਕਿਆ ਕਰਨੇ ਗੇ ਉਹਨਾਂ ਦੇ, ਹੈਂ? ਕਵੇਲਾ ਹੋ ਜੂ ਮੈਨੂੰ।
ਚੱਲ ਚੰਗਾ, ਮੈਂ ਤਾਂ ਬਾਬਾ ਗੁਰੂ ਜਾਂਦੀ।
ਤੇ ਮੁੜ ਕੇ ਤੂੰ ਫਿਰ ਮੈਨੂੰ ਤੇਲ ਪਿੱਛੇ ਕਿੰਨਾ ਟਾਈਮ ਲਵਾਤਾ, ਤੇਲ ਨੀ ਲਿਆ ਕੇ ਦਿੱਤਾ।
ਹੁਣ ਇਹਨੂੰ ਘਰੇ ਛੱਡ ਕੇ ਜਾਵੇਂਗੀ ਕਿ ਲੈ ਜਾਏਂਗੀ ਨਾਲ?
ਇਹ ਰੋਂਦਾ ਤਾਂ ਨਹੀਂ?
ਨਹੀਂ, ਰੋਂਦਾ ਰੂੰਦਾ ਤਾਂ ਨਹੀਂ ਹੈਗਾ।
ਜੇ ਰੋਂਦਾ ਨਹੀਂ ਫਿਰ ਤਾਂ ਮੈਂ ਲੈ ਜਾਂਦੀ ਇਹਨੂੰ ਨਾਲ।
ਚੱਲ ਚੰਗਾ ਭੂਆ, ਲੈ ਜਾ ਫਿਰ, ਮੈਂ ਕੰਮ ਨਿਬੇੜ
ਦੁੱਧ ਦੱਧ ਪੀ ਲੈਂਦਾ ਹੈਗਾ ਇਹ ਕੌਲੀ ਬਾਟੀ ਨਾਲ?
ਹਾਂ, ਪੀ ਲੈਂਦਾ ਹੈਗਾ।
ਚੱਲ ਪੁੱਤ ਫਿਰ ਆਪਾਂ ਚੱਲੀਏ। ਜਾਵੇਂਗਾ ਭੂਆ ਨਾਲ?
ਜਾ ਲੈ ਜਾ।
ਦੇਖ ਹੱਸਦਾ ਕੁੜੇ, ਲੈ ਜਾਊਗਾ ਭੂਆ ਨਾਲ, ਲੈ ਹਾਸੀ ਆਉਂਦੀ ਹੈ ਕੁੜੇ ਮੇਰੇ ਪੁੱਤ ਨੂੰ। ਚੱਲ ਚੰਗਾ।
ਚੰਗਾ।
ਤੂੰ ਐਂ ਕਰੀਂ, ਮੇਰੇ ਆਉਂਦੀ ਨੂੰ ਕਹਣਾ ਵਧੀਆ ਜਗ੍ਹਾ ਐਂ ਕਰੀਂ, ਮਟਰ ਹੈਗੇ ਨੇ?
ਹਾਂ, ਪਏ ਨੇਗੇ।
ਚੌਲ ਬਣਾ ਲਈਂ ਮਟਰ ਵਾਲੇ ਚ।
ਚੌਲ ਖਾਣੇ ਬਣਾ ਕੇ?
ਆਹੋ, ਵਧੀਆ ਵਧੀਆ ਸਾਰਾ ਸਮਾਨ ਪਾ ਕੇ ਪਾਈਂ, ਜੀਰੇ ਦਾ ਤੜਕਾ ਲਾ ਕੇ, ਵਧੀਆ ਜੀਰਾ ਕਾਲੀ ਮਿਰਚ ਪਾ ਕੇ, ਬੈ ਹੋ ਜਾਂਦੀ ਹੈ ਫਿਰ। ਚੌਲ ਬਣਾ ਲਈਂ ਮਟਰਾਂ ਵਾਲੇ, ਤੇ ਕੋਈ ਸਬਜ਼ੀ ਤੇ ਰੋਟੀ ਬਣਾ ਲਈਂ, ਚੰਗਾ?
ਬਣਾ ਲੂੰਗੀ। ਬਣਾ ਲਊਂ, ਕੋਈ ਨੀ।
ਆਹੋ, ਬਣਾ ਕੇ ਰੱਖ ਲਈਂ, ਚੰਗਾ। ਹੁਣ ਮੈਨੂੰ ਪਤਾ ਹੀ ਆ, ਮੈਨੂੰ ਤਾਂ ਫਿਰ ਟਾਈਮ ਬਾਹਲਾ ਲੱਗ ਜੂਗਾ ਹੁਣ।
ਵਗ ਜਾ ਚੰਗਾ,
ਕਈ ਘਰ ਨੇ ਹੋਰ। ਚੱਲ।
ਓਹੋ, ਮਸਾਂ ਗਈ ਐ ਨੀ, ਹੱਥ ਬੰਨ੍ਹ ਕੇ ਦੱਸ। ਭੁੱਖੀ ਆਏਂਗੀ ਦੱਸ, ਤੈਨੂੰ ਉਹ ਚਾਹ ਨਾਲ ਡਕਾ ਦੇਣਗੇ, ਸਾਰੇ ਘਰ ਚਾਹ ਪਿਆਉਣਗੇ, ਬਿਸਕੁਟ ਭੁਜੀਏ ਖਵਾਉਣਗੇ ਨਾਲ। ਕਿਸੇ ਨੇ ਕੋਈ ਖੋਆ ਬਣਾਇਆ ਹੁੰਦਾ ਗਾ, ਉਹ ਧਰ ਦੇਣਗੇ। ਦੱਸ ਭੁੱਖੀ ਆਏਂਗੀ ਤੂੰ, ਹੁਕਮ ਲਾ ਕੇ ਚੌਲ ਬਣਾ ਲਈ, ਮਟਰ ਸਬਜ਼ੀ ਬਣਾ ਲਈ ਦੱਸ, ਮਟਰਾਂ ਵਾਲੇ ਚ।
ਲੈ।
ਬਣਾਉਣੀ ਪਊਗੀ ਉਹ ਤਾਂ ਹੁਣ ਜਿਹੜਾ ਹੁਕਮ ਲਾਤਾ।
ਚੱਲ ਪੁੱਤ, ਰੋਂਦਾ ਤਾਂ ਨਹੀਂ? ਰੋਂਦਾ ਤਾਂ ਨਹੀਂ ਹੈਗਾ? ਉਹ ਪੜੇ ਰੋਂਦੀ ਤਾਂ ਨਹੀਂ ਤੂੰ? ਹੈਂ? ਚੱਲ।